ਖਤਰਾ।
ਹੂੰ।
ਪਹਿਲਾਂ ਤਾਂ ਇਹ ਵਾਲਾ ਵਰਡ ਜਿਹੜਾ ਨਾ, ਵਾਈਲਡ ਲਾਈਫ ਨੂੰ ਆਪਾਂ ਐਜ਼ ਅ ਟੈਬੂ ਜਾਂ as a risk factor count ਕਰਨਾ ਬੰਦ ਕਰੀਏ।
ਹੂੰ।
ਇਹ ਮਾਈਂਡਸੈਟ ਦੀ ਗੱਲ ਆ।
ਹੂੰ।
ਅਸੀਂ ਕਿੱਥੇ ਦਾ ਪੰਜਾਬੀ ਕਮਿਊਨਿਟੀ ਜਿਹੜੀ ਆਪਣੇ ਆਪ ਨੂੰ ਸ਼ੇਰਾਂ ਦੀ ਕੌਮ ਔਰ ਕਈ ਤਰ੍ਹਾਂ ਦੇ ਨਾਮ ਅਸੀਂ ਆਪਣੇ ਆਪ ਨੂੰ ਦਿੰਦੇ ਆ, ਤੇ ਦੂਜੇ ਪਾਸੇ ਮੈਂ ਇਹ ਵੀ ਦੇਖਿਆ ਕਿ ਲੋਕ ਅੱਜ ਕੱਲ੍ਹ ਬਹੁਤ ਜ਼ਿਆਦਾ ਡਰਨ ਲੱਗ ਗਏ।
ਹੂੰ।
ਮੈਂ ਤੁਹਾਨੂੰ ਸ਼ੁਰੂ 'ਚ ਗੱਲ ਕੀਤੀ ਨਾ ਕਿ ਡਾਈਵਰਸ ਜੇ ਕੰਟਰੀ ਇੰਡੀਆ ਹੈ ਤਾਂ ਡਾਈਵਰਸ ਸਟੇਟ ਪੰਜਾਬ ਸੀਗਾ।
ਹੂੰ। ਹਾਂ ਜੀ।
ਤੁਹਾਡੇ ਕੋਲੇ ਸਾਰਾ ਕੁਝ ਸੀਗਾ। ਤੁਹਾਡੇ ਕੋਲ ਰਾਈਪੇਰੀਅਨ ਜਾਂ ਰਿਵਰਾਈਨ ਫੋਰੈਸਟ ਹੈਗਾ ਮਾਲਵੇ ਮਾਝੇ ਦਾ, ਉਸ ਤੋਂ ਬਾਅਦ ਤੁਹਾਡੇ ਕੋਲੇ ਡੈਜ਼ਰਟ ਹੈਗੇ ਆ ਮਾਲਵੇ ਦੇ ਐਂਡ ਤੁਹਾਡੇ ਕੋਲੇ ਫਿਰ ਮਾਰਸ਼ੀ ਲੈਂਡਸ ਨੇ, ਮੁਕਤਸਰ ਸਾਹਿਬ ਹੋ ਗਿਆ ਤੇ ਸ਼੍ਰੀ ਗੰਗਾਨਗਰ ਤੋਂ ਥੱਲੇ ਦੇ ਜਿਹੜੇ ਇਲਾਕੇ ਨੇ ਅਬੋਹਰ ਦੇ ਲਾਗੇ, ਉਹ ਸਾਰੇ ਤੁਹਾਡੇ ਕੋਲੇ ਮਲੋਟ ਏਰੀਆ, ਉਹ ਸਾਰਾ ਮਾਰਸ਼ੀ ਲੈਂਡ ਸੀਗਾ ਤੁਹਾਡੇ ਕੋਲੇ, ਮਤਲਬ ਪਾਣੀ ਉੱਥੇ ਹੁਣ ਵੀ ਅੱਜ ਵੀ 5-6 ਫੁੱਟ ਤੇ ਨਿਕਲ ਆਉਂਦਾ।
ਹੂੰ। ਮਾਲਵੇ ਦੇ, ਬਿਲਕੁਲ। ਹੂੰ। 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 ਜੀ। ਹੂੰ। ਹੂੰ। ਮਿਲ ਜਾਂਦਾ, ਹਾਂ।
ਤੇ ਤੁਹਾਡੇ ਕੋਲੇ ਜਦੋਂ ਇੰਨਾ ਡਾਈਵਰਸ ਸਟੇਟ ਸੀਗਾ, ਤੁਸੀਂ ਉਹਨੂੰ ਕਾਹਦੇ ਚਲਾਇਆ? ਝੋਨੇ ਤੇ ਕਣਕ ਵਾਲੇ ਚੱਕਰ 'ਚ ਫਸਾਤਾ।
ਹੂੰ।
ਤੇ ਅਸੀਂ ਜਿਹੜੀ ਸਟੇਟ ਤੋਂ ਦੁਬਈ ਵਰਗੇ ਸ਼ੇਖਾਂ ਨੂੰ ਪ੍ਰੋਵਾਈਡ ਕਰਾਉਣ ਲਈ ਖਜੂਰ ਪੈਦਾ ਕਰ ਸਕਦੇ ਸੀ, ਅਸੀਂ ਉੱਥੇ ਭਾਰਤ ਦੀਆਂ ਕੁਝ ਗਰੀਬ ਜਿਹੜੀਆਂ ਸਟੇਟਾਂ ਸੀਗੀਆਂ ਉਹਨਾਂ ਨੂੰ ਖਵਾਉਣ ਦੇ ਲਈ ਅਸੀਂ ਝੋਨਾ ਪੈਦਾ ਕੀਤਾ ਆਪਦਾ ਮਹਿੰਗਾ ਪਾਣੀ ਸਿੰਚ ਕੇ।
ਹਾਂ।
ਨਾ ਅਸੀਂ ਉਸ ਚੱਕਰ ਚੋਂ ਬਾਹਰ ਆ ਰਹੇ ਹਾਂ। ਤੇ ਦੂਜਾ ਸਾਡਾ ਸੁਭਾਅ ਵੀ ਇਹਦੇ ਵਿੱਚ ਜਿਹੜਾ ਬਹੁਤ ਵੱਡਾ ਕਲਪਰੇਟ ਆ ਕਿ ਅਸੀਂ ਇੱਕ ਜਿਹੜੀ ਚੀਜ਼ ਸਿੱਖ ਲੈਂਦੇ ਹਾਂ, ਅਸੀਂ ਉਹਨੂੰ ਬਾਰ-ਬਾਰ ਕਰੀ ਜਾਂਦੇ ਹਾਂ ਨਿਰੰਤਰਤਾ ਨਾਲ।
ਹੂੰ। ਹੂੰ।
ਤੇ ਕੰਟੀਨਿਊਟੀ ਨਾ ਬਹੁਤ ਜ਼ਿਆਦਾ ਚੰਗੀ ਚੀਜ਼ ਵੀ ਨਹੀਂ ਹੈਗੀ ਜੇ ਪੰਜਾਬੀ ਹੱਥ ਲੱਗ ਜਾਵੇ।
ਬਿਲਕੁਲ।
ਅਸੀਂ ਇੱਕ ਰੀਸੋਰਸ ਬਹੁਤ ਕੁਝ ਕਰਦੇ ਹਾਂ।
ਹੂੰ।
ਸਾਡੇ ਇੱਕ ਕਹਾਵਤ ਹੈ ਨੇਚਰ ਜਿਹੜੀ ਕਮਿਊਨਿਟੀ ਹੈ ਨਾ ਕੰਜ਼ਰਵੇਸ਼ਨ ਵਾਲੀ, ਕਿ give your kid, teach your kid photography, ਆਪਣੇ ਬੱਚੇ ਨੂੰ ਫੋਟੋਗ੍ਰਾਫੀ ਸਿਖਾਓ, they will never have money for drugs.
ਹੂੰ। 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 ਹੂੰ।
ਉਹਨਾਂ ਕੋਲੇ ਨਸ਼ਾ ਖਰੀਦਣ ਦੇ ਪੈਸੇ ਨਹੀਂ ਬਚਣ, ਕਿਉਂਕਿ ਉਹ ਸਾਰਾ ਟਾਈਮ ਉਹ ਲੈਂਸ ਤੇ ਮਹਿੰਗੇ ਕੈਮਰੇ ਤੇ ਹੋਰ ਇਕਵਿਪਮੈਂਟ ਲੈਣ ਦੇ ਵਿੱਚ ਹੀ ਆਪਣਾ ਪੈਸਾ ਜ਼ਾਇਆ ਕਰਨਗੇ, ਤੇ ਕਿਉਂਕਿ ਸ਼ੌਂਕ ਆ।
ਪੈਸੇ ਨਹੀਂ ਹੋਣਗੇ, ਬਿਲਕੁਲ। ਹੂੰ। ਜੀ। ਹੂੰ।
ਤੇ ਸਾਡੀ ਪੰਜਾਬੀ 'ਚ ਸਭ ਤੋਂ ਭੈੜੀ ਇੱਕ ਆਦਤ ਹੋ ਗਈ, ਅਸੀਂ ਸ਼ੌਂਕ ਮਾਰ ਲਏ, ਮਿਹਨਤ ਕਰਕੇ ਸ਼ੌਂਕ ਕਮਾਉਣੇ ਮਾਰ ਲਏ।
ਤੁਸੀਂ ਹੁਣ ਇਸ ਪ੍ਰੋਜੈਕਟ ਦੇ ਉੱਪਰ ਗੱਲ ਕਰ ਰਹੇ ਹੋ, ਕੰਮ ਕਰ ਰਹੇ ਹੋ ਲਗਾਤਾਰ, ਤੁਹਾਨੂੰ ਕਾਫੀ ਲੰਬਾ ਸਮਾਂ ਹੋ ਚੱਲਾ ਹੈ। ਸਰਕਾਰ ਦੇ ਨਾਲ ਕਿਸੇ ਤਰੀਕੇ ਦਾ ਕੋਈ ਤਾਲਮੇਲ ਬਣਿਆ? ਇਹ ਸਾਰੇ ਆਈਡੀਆਜ਼ ਉਹਨਾਂ ਦੇ ਨਾਲ ਕਿਸੇ ਤਰੀਕੇ ਦੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕੀਤੀ? ਜੇ ਕੀਤੀ ਤਾਂ ਕਿੰਨਾ ਕੁ ਰਿਸਪੌਂਸ ਹੈ? ਕਹਿਣਾ ਚਾਹੁੰਦੇ ਹੋ, ਜੇਕਰ ਇੱਕ ਆਮ ਇਨਸਾਨ ਹੈ, ਉਹਦੀ ਦਿਨਚਰਿਆ, ਵਿਚਾਰਾ ਡਿਊਟੀ ਕਰਦਾ ਹੈ, ਆਪਣੀ ਨੌਕਰੀ ਕਰਦਾ ਹੈ, ਉਹ ਕਿਵੇਂ ਛੋਟੇ ਛੋਟੇ ਕਦਮ ਪੁੱਟ ਕੇ ਨੇਚਰ ਦੇ ਨਾਲ ਜੁੜਿਆ ਵੀ ਰਵੇ ਤੇ ਆਪਣੇ ਪੱਧਰ ਦੇ ਉੱਪਰ ਹੀ ਕੁਝ ਕੋਸ਼ਿਸ਼ਾਂ ਇੱਦਾਂ ਦੀਆਂ ਕਰੇ, ਉਹਦੇ ਮਨ ਨੂੰ ਤਸੱਲੀ ਤਾਂ ਹੋਵੇ, ਨਾਲ ਦੀ ਨਾਲ ਨੇਚਰ ਦਾ ਵੀ ਮਾੜਾ ਮੋਟਾ ਕੁਝ ਬਚੇ। ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ ਤੇ ਤੁਸੀਂ ਵੇਖਣਾ ਸ਼ੁਰੂ ਕਰ ਚੁੱਕੇ ਹੋ ਹਮਦਰਦ ਟੀਵੀ। ਪੰਜਾਬ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਦੇ ਬਾਰੇ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਿੰਦੇ ਹਾਂ ਤੇ ਉਹਨਾਂ ਖਬਰਾਂ ਨੂੰ ਵੇਖ ਕੇ, ਜਾਣ ਕੇ ਕਈ ਵਾਰ ਹੈਰਾਨੀ ਤੇ ਪਰੇਸ਼ਾਨੀ ਵੀ ਹੁੰਦੀ ਹੈ। ਅੱਜ ਜਿਸ ਮਸਲੇ ਦੇ ਉੱਪਰ ਇਸ ਖਾਸ ਐਪੀਸੋਡ ਦੇ ਵਿੱਚ ਜਿਸ ਵਿਅਕਤੀ ਨੂੰ ਤੁਹਾਡੇ ਨਾਲ ਮੁਖਾਤਬ ਕਰਵਾਉਣਾ ਹੈ, ਮੁਲਾਕਾਤ ਤੁਹਾਡੀ ਕਰਵਾਉਣੀ ਹੈ, ਉਹਨਾਂ ਦੇ ਵੱਲੋਂ ਵੀ ਕੁਝ ਕੁ ਕਾਰਗੁਜ਼ਾਰੀਆਂ ਅਜਿਹੀਆਂ ਕੀਤੀਆਂ ਜਾਂਦੀਆਂ ਨੇ ਜਿਹੜੀਆਂ ਕਿ ਹੈਰਾਨੀ ਦਾ ਵਿਸ਼ਾ ਵੀ ਬਣਦੀਆਂ ਨੇ ਤੇ ਅਜਿਹਾ ਹੋ ਕਿਵੇਂ ਸਕਦਾ ਇਹ ਵੀ ਸੋਚਣ ਦੇ ਲਈ ਇਨਸਾਨ ਮਜਬੂਰ ਹੁੰਦਾ ਹੈ। ਮੇਰੇ ਨਾਲ ਇਸ ਵਕਤ ਸਟੂਡੀਓ ਦੇ ਵਿੱਚ ਮੌਜੂਦ ਨੇ ਬਾਈ ਸੁਨਾਲ ਰੋਮਨ ਹੋਰੀ, ਜਿਹੜੇ ਕਿ ਜੰਗਲ ਜੀਵ ਵਿਗਿਆਨੀ ਨੇ। ਉਹਨਾਂ ਦੇ ਵੱਲੋਂ ਵੱਖ-ਵੱਖ ਤਰੀਕੇ ਦੀਆਂ ਕਾਰਗੁਜ਼ਾਰੀਆਂ ਕੀਤੀਆਂ ਜਾਂਦੀਆਂ ਨੇ। ਆਫ the camera ਜਿਹੜੀਆਂ ਗੱਲਾਂ ਬਾਤਾਂ ਕੀਤੀਆਂ ਉਹ ਮੈਨੂੰ ਤਾਂ ਹੈਰਾਨ ਕਰ ਚੁੱਕੀਆਂ ਨੇ, ਪਰ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਉਸ ਤੋਂ ਬਾਅਦ ਅਗਲੇਰੀ ਗੱਲਬਾਤ ਕਰਾਂਗੇ। ਪਿਆਰ ਭਰੀ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ, ਖਾਲਸਾ ਵਾਹਿਗੁਰੂ ਫਤਿਹ ਜੀ।
ਠੀਕ ਠਾਕ ਹੋ ਜੀ? ਵਾਹਿਗੁਰੂ ਜੀ ਫਤਿਹ ਜੀ। ਜੇ ਇਸ ਤਰੀਕੇ ਦੇ ਨਾਲ ਮੈਂ ਭੂਮਿਕਾ ਦੇ ਵਿੱਚ ਗੱਲ ਕੀਤੀ ਹੈ ਬਈ, ਇਸ ਵਕਤ ਸਥਿਤੀਆਂ ਜੰਗਲੀ ਜੀਵ ਵਿਗਿਆਨ ਨੂੰ ਲੈ ਕੇ ਕਿੱਥੇ ਕੁ ਖੜੀਆਂ ਨੇ? ਜੇਕਰ ਪੰਜਾਬ ਦੇ ਨਜ਼ਰੀਏ ਤੋਂ ਵੇਖੀਏ ਤਾਂ ਪੰਜਾਬ ਦੇ ਵਿੱਚੋਂ ਜੰਗਲਾਂ ਦੀ ਜਿਹੜੀ ਸਥਿਤੀ ਸੀ ਉਹ ਡਾਵਾਂਡੋਲ ਤਾਂ ਹੋਈ ਹੈ। ਇਸ ਵਕਤ ਜੇਕਰ ਆਪਾਂ ਲਗਭਗ ਲਗਭਗ ਨਿਗਾਹ ਮਾਰਨੀ ਹੋਵੇ ਤਾਂ ਕਿੱਥੇ ਕੁ ਖੜੀ ਹੈ ਸਥਿਤੀ?
ਬਾਈ ਜੀ, ਪੰਜਾਬ ਵਿੱਚ ਇਸ ਟਾਈਮ ਕਰੀਬਨ 2% ਦੇ ਲਾਗੇ ਛਾਗੇ ਜੰਗਲ ਹੈ ਜੀ, ਜਿਹੜਾ ਸਾਡੇ ਏਰੀਏ ਦਾ, ਪੰਜਾਬ ਦੀ ਕੁੱਲ ਧਰਾਤਲ ਦਾ।
ਹੂੰ ਹੂੰ
ਅਤੇ ਪੰਜਾਬ ਅਤੇ ਹਰਿਆਣਾ ਦੋ ਸਟੇਟਾਂ ਨੇ ਜਿਹੜੀਆਂ ਹਿੰਦੁਸਤਾਨ ਦੇ ਵਿੱਚ ਸਾਰਿਆਂ ਨਾਲੋਂ ਘੱਟ ਜੰਗਲੀ ਖੇਤਰਫਲ ਵਾਲੀਆਂ ਸਟੇਟਾਂ ਨੇ।
ਹੂੰ
ਅਤੇ ਅਮੂਮਨ ਤੌਰ 'ਤੇ 33% ਜੰਗਲ ਜਿਹੜਾ ਮੰਨਿਆ ਜਾਂਦਾ ਕਿ ਲਾਹੇਵੰਦ ਹੁੰਦਾ ਜਾਂ ਸਿਹਤਮੰਦ ਫੋਰੈਸਟ ਏਰੀਆ ਹੋਣਾ ਚਾਹੀਦਾ, ਅਸੀਂ ਉਹਦੇ ਨਾਲੋਂ ਕਿਤੇ ਘੱਟ ਹੈ।
ਹੂੰ ਹੂੰ
ਅਤੇ ਇਹ ਅਸੀਂ ਹਮੇਸ਼ਾ ਤੋਂ ਇੱਦਾਂ ਨਹੀਂ ਸੀਗੇ। ਪਿਛਲੇ ਕਹਿ ਲਓ ਕਿ ਜਦੋਂ ਤੋਂ ਗ੍ਰੀਨ ਰੈਵੋਲਿਊਸ਼ਨ ਆਇਆ ਹੈ, ਅਸੀਂ ਉਸ ਤੋਂ ਬਾਅਦ ਇਸ ਪਾਸੇ ਨੂੰ ਹੋ ਗਏ ਹਾਂ।
ਹੂੰ ਹੂੰ
ਅਤੇ ਜਿਹੜੀ ਫੋਰੈਸਟ ਕਲਾਸੀਫਿਕੇਸ਼ਨ ਹੈ ਜੀ, ਉਹਦੇ ਅਕੋਰਡਿੰਗ ਪੰਜਾਬ ਦੇ ਵਿੱਚ ਨਾ ਮੁੱਖ ਤੌਰ 'ਤੇ ਤਿੰਨ ਕੁ ਤਰ੍ਹਾਂ ਦੇ ਜੰਗਲ ਮਿਲਦੇ ਆ ਜੀ।
ਹੂੰ
ਡਰਾਈ ਕਹਿ ਲਓ ਟਰੋਪੀਕਲ ਡੈਸੀਡਸ ਇੱਕ ਜੰਗਲ ਹੁੰਦਾ ਜੀ, ਜਿਹਦੇ ਵਿੱਚ ਆਪਣੀਆਂ ਕਹਿ ਲਓ ਉਹ ਪੱਤੇ ਜਿਹੜੇ ਜਿਹਨਾਂ 'ਚ ਪੱਤਝੜ ਆਉਂਦੀ ਹੈ, ਉਹ ਜੰਗਲ।
ਹੂੰ ਹੂੰ
ਦੂਸਰਾ ਜੰਗਲ ਉਹ ਹੈ ਜੀ ਜਿਹੜਾ ਥੋਰਨ ਹੁੰਦਾ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਟਰੋਪੀਕਲ ਥੋਰਨ ਜੰਗਲ।
ਹੂੰ
ਇਹ ਆਪਣੇ ਜਿਹੜੇ ਮਾਲਵੇ ਦੇ ਬੈਲਟ ਜਿੱਥੇ ਕੰਡਿਆਲੀਆਂ ਝਾੜੀਆਂ ਵਗੈਰਾ ਹੁੰਦੀਆਂ ਸੀ, ਮਾਨਸੇ ਦੇ ਕਹਿ ਲਓ ਇਲਾਕਿਆਂ ਦੇ ਵਿੱਚ।
ਹੂੰ
ਉਸ ਤੋਂ ਬਾਅਦ ਸਾਡੇ ਕੋਲੇ ਆ ਗਿਆ ਜੀ ਸਬ ਟਰੋਪੀਕਲ ਲੈਂਡਸਕੇਪ ਦੇ ਵਿੱਚ ਰੇਨਫਾਲ ਜੰਗਲ ਹੈ, ਜਿਹੜਾ ਕੰਢੀ ਏਰੀਆ ਦਾ ਜੰਗਲ ਜਿਹਨੂੰ ਆਪਾਂ ਕਹਿ ਦਿੰਦੇ ਹਾਂ।
ਹੂੰ ਕੰਢੀ ਏਰੀਆ ਦਾ, ਹਾਂ।
ਹਾਂਜੀ, ਤੇ ਇਹ ਆ ਗਿਆ ਜੀ।
ਹੂੰ
ਸੋ ਇਹ ਤਿੰਨ ਮੁੱਖ ਪ੍ਰਕਾਰ ਦੇ ਜੰਗਲ ਨੇ।
ਹੂੰ
ਇਹਨਾਂ ਨੂੰ ਫਿਰ ਅੱਗੇ ਕਈ ਤਰ੍ਹਾਂ ਦੀ ਕੈਟੇਗਰੀ 'ਚ ਸਬ ਕਲਾਸੀਫਾਈ ਕਰਦੇ ਆ।
ਹੂੰ
ਪਰ ਜਿਹੜਾ ਗ੍ਰੀਨ ਰੈਵੋਲਿਊਸ਼ਨ ਜਦੋਂ ਆਇਆ ਨਾ, ਤੇ ਉਹਨੇ ਇਸ ਸਾਰੇ ਤਰ੍ਹਾਂ ਦੇ ਜੰਗਲਾਂ ਨੂੰ ਆਪਣੇ ਅੰਦਰ ਜਜ਼ਬ ਕਰ ਲਿਆ।
ਹੂੰ ਹੂੰ
ਤੇ ਮੈਂ ਇੱਕ ਗੱਲ ਦਾ ਧਾਰਨੀ ਹੈ ਕਿ ਜੇ ਹਿੰਦੁਸਤਾਨ ਆਪਦੇ ਆਪ 'ਚ ਇੱਕ ਡਾਈਵਰਸ ਮੁਲਕ ਹੈ, ਤੇ ਪੰਜਾਬ, ਅੱਜ ਦੀ ਗੱਲ ਨਹੀਂ, ਮੈਂ ਅੱਜ ਤੋਂ 20 ਸਾਲ ਪਹਿਲਾਂ ਦੀ ਗੱਲ ਕਰਦਾ, ਤਾਂ ਪੰਜਾਬ ਵੀ ਆਪਣੇ ਆਪ ਦੇ ਵਿੱਚ ਇੱਕ ਡਾਈਵਰਸ ਸਟੇਟ ਸੀ, ਜਿੱਥੇ ਤੁਹਾਨੂੰ ਕਈ ਤਰ੍ਹਾਂ ਦੀ ਭਾਂਤ ਭਾਂਤ ਦੀ ਪ੍ਰਜਾਤੀ ਦੇ ਜੰਗਲ ਮਿਲਦੇ ਸੀ।
ਹੂੰ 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 ਮਿਲਦੇ ਸੀ।
ਤੇ ਹੁਣ ਸਾਡੇ ਕੋਲੇ ਕਰੀਬਨ ਮੁੱਖ 3-4 ਤਰ੍ਹਾਂ ਦੇ ਜੰਗਲ ਰਹਿ ਗਏ ਆ, ਤੇ ਬਾਕੀ ਜਿਹੜੇ ਰਹਿ ਵੀ ਗਏ ਨੇ ਉਹ ਵੀ ਬਹੁਤ ਥੋੜ੍ਹੀ ਨੰਬਰ ਦੇ ਵਿੱਚ ਨੇ, ਯਾਨੀ ਕਿ ਇਹ ਸੁੰਗੜ ਰਹੇ ਨੇ।
ਹੂੰ ਸੁੰਗੜ ਰਹੇ ਨੇ।
ਜੀ।
ਬਾਈ, ਜਿਵੇਂ ਤੁਸੀਂ ਇਹ ਜਾਣਕਾਰੀ ਦੇ ਰਹੇ ਹੋ, ਜੰਗਲ ਦਾ ਨਾਮ ਜਦੋਂ ਅਸੀਂ ਸੁਣਦੇ ਹਾਂ ਤਾਂ ਜ਼ਿਹਨ ਦੇ ਵਿੱਚ ਇੱਕ ਡਰ ਦਾ ਮਾਹੌਲ ਜਿਹਾ ਬਣ ਜਾਂਦਾ ਹੈ, ਲੱਗਦਾ ਕਿ ਉੱਥੇ ਜੰਗਲੀ ਜਾਨਵਰ ਵੀ ਹੋਣਗੇ। ਹੁਣ ਚਰਚਾਵਾਂ ਇਹ ਵੀ ਨੇ ਕਿ ਤੁਹਾਡੇ ਵੱਲੋਂ ਉਹਨਾਂ ਜਾਨਵਰਾਂ ਨੂੰ ਪੱਟੇ ਪੁੱਟੇ ਵੀ ਪਾ ਲਏ ਜਾਂਦੇ ਨੇ। ਲੈਪੜ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਬਹੁਤ ਸਾਰੇ ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਘਟਨਾਵਾਂ ਨਿਕਲ ਕੇ ਸਾਹਮਣੇ ਆਈਆਂ, ਭਾਵੇਂ ਜਲੰਧਰ ਦੀ ਹੋਵੇ ਜਾਂ ਫਿਰ ਮਾਲਵੇ ਦੇ ਕੁਝ ਖੇਤਰਾਂ ਦੇ ਵਿੱਚ ਵੀ ਇੱਦਾਂ ਦੀਆਂ ਸਥਿਤੀਆਂ ਪੈਦਾ ਹੋਈਆਂ ਸੀ।
ਜੀ ਜੀ।
ਲੈਪੜ ਨੂੰ ਲੈ ਕੇ ਜਾਂ ਫਿਰ ਜੰਗਲੀ ਜੀਵ ਸੁਰੱਖਿਆ ਨੂੰ ਲੈ ਕੇ ਪੰਜਾਬ ਦੇ ਵਿੱਚ ਧਰਾਤਲ ਦੇ ਉੱਪਰ ਕਾਰਵਾਈਆਂ ਕਿਵੇਂ ਦੀਆਂ ਚੱਲ ਰਹੀਆਂ ਨੇ ਜਾਂ ਫਿਰ ਤੁਹਾਡੇ ਵੱਲੋਂ ਯੋਗਦਾਨ ਕਿਸ ਤਰੀਕੇ ਦੇ ਨਾਲ ਇਸ ਦੇ ਵਿੱਚ ਪਾਇਆ ਜਾਂਦਾ?
ਤੇ ਮੈਂ ਇਕੱਲਾ ਇਕੱਲਾ ਕਰਕੇ ਲੈਣਾ ਸਵਾਲ ਇਹ, ਜਿਵੇਂ ਤੁਸੀਂ ਕਿਹਾ ਕਿ ਜੰਗਲੀ ਜੀਵ ਹੁੰਦੇ ਨੇ, ਬਿਲਕੁਲ ਜੰਗਲ ਜਿਹੜੇ ਨੇ ਉਹਦਾ ਉਹ ਇਕੋਸਿਸਟਮ ਹੈ।
ਜੀ। ਹੂੰ ਹੂੰ
ਇਕੋਸਿਸਟਮ ਦੇ ਵਿੱਚ ਜਿਹੜਾ ਜੰਗਲੀ ਜੀਵ ਹੈ ਉਹਦਾ ਪਾਰਟ ਹੈ।
ਹੂੰ
ਜੰਗਲ ਬਿਨਾਂ ਜੀਵਾਂ ਦੇ ਬਿਲਕੁਲ ਸੁੰਨੇ ਲੱਗਣਗੇ ਤੇ ਉਹਨਾਂ ਦਾ ਕੋਈ ਬਹੁਤਾ ਮੁੱਲ ਰਹਿ ਨਹੀਂ ਜਾਂਦਾ।
ਹੂੰ ਹੂੰ
ਤੇ ਸਾਡੇ ਵੱਲੋਂ ਇੱਕ ਜਿਹੜੇ ਪੰਜਾਬ ਦੇ ਜੰਗਲ ਨੇ ਉਹ ਰਿਚ ਨੇ, ਉਹਨਾਂ ਦੇ ਵਿੱਚ ਲਾਰਜ ਕੈਟ ਜਿਵੇਂ ਕਹਿ ਲਓ ਨਾ ਕਿ ਟੌਪ ਕਾਰਨੀਵੋਰ ਹੁੰਦਾ ਹੈ, ਫਿਰ ਉਸ ਤੋਂ ਬਾਅਦ ਉਹਦੀ ਫੂਡ ਚੇਨ, ਉਹਦੇ ਵਿੱਚ ਫਿਰ ਹਿਰਨ ਹੋਣਗੇ, ਫਿਰ ਹਿਰਨ ਜਿਹਨਾਂ ਨੂੰ ਖਾਂਦੇ ਨੇ ਉਹ ਫੁੱਲ ਝਾੜੀਆਂ ਪੱਤੇ ਹੋਣਗੇ, ਫਿਰ ਉਸ ਤੋਂ ਇਲਾਵਾ ਛੋਟੇ ਜੀਵ ਜਿਹੜੇ ਹੁੰਦੇ ਨੇ, ਸਮਾਲ ਕੈਟਸ ਹੋ ਗਈਆਂ, ਰੋਡੈਂਟਸ ਹੋ ਗਏ, ਹੋਰ ਕਈ ਸੱਪ ਹੋ ਗਏ, ਕਈ ਤਰ੍ਹਾਂ ਦੇ ਜਿਹਨੂੰ ਕਹਿ ਲਓ ਜੀਵ ਜੰਤੂ ਨੇ।
ਹੂੰ
ਉਸ ਤੋਂ ਬਾਅਦ ਫਿਰ ਮਾਈਕਰੋ ਆਰਗੇਨਿਜ਼ਮ। ਇਹ ਸਾਡੇ ਪੰਜਾਬ ਦੇ ਵਿੱਚ ਬਹੁਤੇ ਲੋਕਾਂ ਨੂੰ ਨਹੀਂ ਪਤਾ ਇਹਦੇ ਬਾਰੇ ਕਿ ਇਹ ਇੱਕ ਪ੍ਰੋਪਰ ਜਿਹੜਾ ਪਾਰਿਸਥਿਤਿਕ ਤੰਤਰ ਹੈ, ਇਹ ਵਿਕਸਿਤ ਹੈ, ਆਲਰੇਡੀ ਉੱਥੇ ਹੈ। ਸਾਡਾ ਜਿਹੜਾ ਸਭ ਤੋਂ ਟੌਪ ਪ੍ਰੀਡੇਟਰ ਹੈਗਾ, ਉਹ ਹੈਗਾ ਲੈਪਰਡ। ਉਹ ਸਾਡੇ ਜੰਗਲਾਂ ਵਿੱਚ ਹੁੰਦਾ ਸੀ ਕਿਉਂਕਿ ਅਸੀਂ ਹਿਮਾਚਲ ਦੇ ਨਾਲ ਲੱਗਦੇ ਹੋਏ ਕਸਬਾ ਹੈ, ਅਸੀਂ ਰਾਈਪੇਰੀਅਨ ਸਟੇਟ ਹੈ। ਤੇ ਜਿਵੇਂ ਅਸੀਂ ਗੱਲ ਕਰਦੇ ਹਾਂ ਕਿ ਪੰਜਾਬ ਦੇ ਲੋਕ ਕਹਿੰਦੇ ਆ ਕਿ ਪਾਣੀ ਜਿਹੜੇ ਨੇ ਉਹਨਾਂ ਦਾ ਸਾਡਾ ਹੱਕ ਹੈ, ਉਹ ਖਣਿਜ ਹੈ, ਇੱਕ ਪਹਾੜਾਂ ਤੋਂ ਰੁੜ ਕੇ ਆਉਂਦਾ। ਉਸੇ ਤਰੀਕੇ ਨਾਲ ਜਿਹੜਾ ਵਾਈਲਡ ਲਾਈਫ ਵੀ ਹੈ ਨਾ, ਉਹ ਵੀ ਪਹਾੜਾਂ ਤੋਂ ਰੁੜ ਕੇ ਆਉਂਦਾ। ਫੋਰ ਐਗਜ਼ਾਮਪਲ, ਸਾਡਾ ਕੰਢੀ ਇਲਾਕਾ ਜਿਹੜਾ ਉਹ ਡੈਬਰਿਸ ਹੈ। ਹਿਮਾਲਿਆ ਪਰਬਤ ਜਦੋਂ ਬਣਿਆ ਸੀ, ਉਹਦਾ ਜਿਹੜਾ ਮਲਬਾ ਡਿੱਗਿਆ, ਉਹਦੇ ਤੋਂ ਕੰਢੀ ਇਲਾਕਾ ਜਿਹੜਾ ਉਹ ਬਣਿਆ।
ਹਾਂ।
ਤੇ ਜਦੋਂ ਉਹ ਹਿਮਾਲਿਆ ਦਾ ਪਾਰਟ ਹੈ ਤੇ ਉਹ ਹਿਮਾਲਿਆ ਵਿੱਚ ਮਿਲਣ ਵਾਲੀ ਕਾਫੀ ਜਿਹੜੀ ਵਨਸਪਤੀ ਹੈ, ਜੀਵ ਜੰਤੂ ਨੇ, ਉਹ ਸਾਡੇ ਕੰਢੀ 'ਚ ਵੀ ਮਿਲਦੇ ਆ। ਹੁਣ ਪਿਛਲੇ ਕਈ ਸਾਲਾਂ 'ਚ ਕੀ ਹੋਇਆ ਕਿ ਜਿਹੜੇ ਕੰਢੀ ਏਰੀਆ ਤੇ ਪਰਲੇ ਪਾਸੇ ਇੱਕ ਤਾਂ ਵੱਡਾ ਡੈਮ ਜਿਹੜਾ ਭਾਖੜਾ ਡੈਮ ਜਿਹਨੂੰ ਆਪਾਂ ਕਹਿੰਦੇ ਆ, ਉਹ ਬਣਿਆ ਹੋਇਆ। ਤੇ ਇਤਿਹਾਸ ਦੇ ਵਿੱਚ ਇਹ ਕੰਢੀ ਖੇਤਰ ਤੇ ਹਿਮਾਚਲ ਦਾ ਜਿਹੜਾ ਏਰੀਆ ਉਹ ਆਪਸ 'ਚ ਕਨੈਕਟਡ ਸੀਗਾ ਬਹੁਤ ਚੰਗੀ ਤਰ੍ਹਾਂ। ਜਾਨਵਰ ਇੱਕ ਦੂਜੇ ਆਉਂਦੇ ਸੀ, ਸਰਦੀਆਂ ਵਿੱਚ ਇਸ ਪਾਸੇ ਆ ਜਾਂਦੇ ਸੀ ਤੇ ਗਰਮੀਆਂ ਵਿੱਚ ਉੱਪਰ ਵਾਲੇ ਪਾਸੇ ਚਲੇ ਜਾਂਦੇ ਸੀ ਠੰਡੇ ਇਲਾਕਿਆਂ 'ਚ।
ਇੱਧਰਲੇ ਪਾਸੇ ਆਉਂਦੇ ਸੀ, ਹਾਂ।
ਹੁਣ ਪਿਛਲੇ ਕਈ ਸਾਲਾਂ 'ਚ ਜਿਵੇਂ ਉੱਥੇ ਬੱਦੀ ਹੈ, ਨਾਲਾਗੜ੍ਹ ਹੈ, ਹਿਮਾਚਲ ਦੇ ਕਈ ਹੋਰ ਸ਼ਹਿਰ ਨੇ ਜਿੱਥੇ ਅਸੀਂ ਇੰਡਸਟਰੀ ਦੇਖ ਰਹੇ ਹਾਂ ਵੱਧਦੀ ਆ ਰਹੀ ਹੈ ਤੇ ਹੋਰ ਰੋਡ ਨੈਟਵਰਕ ਵਧਿਆ, ਡੈਮਸ ਦੀ ਜਿਹੜੇ ਸ਼ਕਲ ਦੇ ਵਿੱਚ ਕਾਫੀ ਸਾਰੇ ਜਿਹੜੇ ਏਰੀਆਜ਼ ਨੇ ਸਬਮਰਜਡ ਹੋ ਗਏ, ਯਾਨੀ ਕਿ ਜੰਗਲ ਡੁੱਬ ਗਿਆ।
ਡੁੱਬ ਗਿਆ।
ਤੇ ਉਹ ਜਿਹੜੀ ਪੋਪੂਲੇਸ਼ਨ ਐਨੀਮਲ ਜਿਹੜੇ ਮੂਵੇਬਲ ਹੁੰਦੇ ਨੇ, ਮੂਵ ਕਰ ਸਕਦੇ ਨੇ, ਉਹ ਆ ਕੇ ਫਿਰ ਇਹਨਾਂ ਦੇ ਇਲਾਕਿਆਂ ਦੇ ਵਿੱਚ ਰਹਿਣ ਲੱਗ ਗਏ ਨੇ। ਫਿਰ ਵਾਈਲਡ ਲਾਈਫ ਲਾਜ਼ ਨੇ ਆਪਣਾ ਕੰਮ ਕੀਤਾ, ਵਾਈਲਡ ਲਾਈਫ ਲਾਜ਼ ਜਿਹੜੇ ਨੇ ਤਕੜੇ ਹੋ ਗਏ। ਉਹਨਾਂ ਤੇ ਕਰਕੇ ਹੁਣ ਸ਼ਿਕਾਰ ਖੇਡਣਾ ਜਾਂ ਕਰਨਾ ਜਾਂ ਜਾਨਵਰਾਂ ਨੂੰ ਮਾਰਨਾ ਅਪਰਾਧਿਕ ਜਿਹੜੀ ਕੈਟਾਗਰੀ ਚ ਆਉਂਦਾ ਤੇ ਲੋਕ ਮਾਰਦੇ ਨਹੀਂ। ਸੋ ਇਸ ਕਰਕੇ ਨਾ ਜਿਹੜੇ ਲੈਪਰਡ ਨੇ, ਹੁਣ ਪੰਜਾਬ 'ਚ ਤੁਸੀਂ ਦੇਖ ਰਹੇ ਹੋਵੋਗੇ ਪਿਛਲੇ ਕਈ ਸਾਲਾਂ 'ਚੋਂ ਹੜ੍ਹ ਵੀ ਆ ਰਹੇ ਨੇ। ਅਸੀਂ 17, 19, ਫਿਰ ਉਸ ਤੋਂ ਬਾਅਦ 23 'ਚ ਅਸੀਂ ਹੜ੍ਹ ਦੇਖੇ ਨੇ, ਉਹ ਵੱਡੇ ਹੜ੍ਹ ਦੇਖੇ ਨੇ। ਤੁਸੀਂ ਜਲੰਧਰ ਦੇ ਲੈਪਰਡ ਦੀ ਗੱਲ ਕੀਤੀ, ਉਹ ਸ਼ਾਇਦ 2018 ਦੇ ਵਿੱਚ ਆਇਆ ਸੀ ਤੇ ਉਹ 17 ਦੇ ਹੜ੍ਹਾਂ ਤੋਂ ਤੁਰੰਤ ਬਾਅਦ ਦੀ ਘਟਨਾ ਹੈ। ਤੇ ਇਦਾਂ ਤੁਸੀਂ ਹੋਰ ਜੇ ਪੈਟਰਨ ਦੇਖੋ ਨਾ, ਸਾਰਾ ਪਟਿਆਲੇ ਦਾ ਪਿਛਲੇ ਸਾਲ ਦਾ ਲੈਪਰਡ ਦਾ ਕੇਸ ਹੈ ਜੀ, BML Bhakra main line ਦੇ ਲਾਗੇ ਛਾਗੇ, ਸੰਗਰੂਰ ਦਾ ਉਸ ਤੋਂ ਇੱਕ ਸਾਲ ਪਹਿਲਾਂ ਦਾ, ਲੁਧਿਆਣੇ ਦਾ ਲਾਸਟ ਈਅਰ ਦਾ ਇੱਕ ਕੇਸ ਹੈ। ਤੇ ਇਸ ਤਰ੍ਹਾਂ ਕਰਦੇ ਹੋਰ ਬਹੁਤ ਸਾਰੇ ਇਲਾਕਿਆਂ ਦੇ ਵਿੱਚ, ਬਠਿੰਡੇ ਵਿੱਚ ਅਫਵਾਹਾਂ ਨੇ, ਕੋਟਕਪੂਰੇ 'ਚ ਅਫਵਾਹਾਂ ਨੇ। ਸੋ ਇਹ ਜਿਹੜੀ ਨਿਊਜ਼ ਹੈ ਪਿਕ ਤਾਂ ਕਰ ਰਹੀ ਹੈ, ਸੋਸ਼ਲ ਮੀਡੀਆ ਦਾ ਦੌਰ ਹੈ, ਇੱਕ ਜਗ੍ਹਾ ਦਾ ਲੈਪਰਡ ਕਿਤੇ ਹੋਰ ਦਿਖਾ ਦਿੱਤਾ ਜਾਂਦਾ ਕਿ ਚਾਹੇ ਉਹ ਬੈਂਗਲੌਰ ਦੀਆਂ ਵੀਡੀਓ ਹੋਣਗੀਆਂ, ਉਹ ਇੱਧਰ ਦਿਖਾ ਦਿੰਦੇ ਨੇ, ਬਿਲਕੁਲ।
ਵਾਇਰਲ ਹੁੰਦੀ ਹੈ।
ਪਰ ਜਿਹੜੇ ਅਸਲ ਕੇਸ ਜਿਹਨਾਂ ਦੀ ਗੱਲ ਮੈਂ ਹੁਣ ਕਰਨ ਲੱਗਿਆ ਸੀ, ਉਹ ਸਾਰੇ ਕੇਸਿਸ ਦੇ ਵਿੱਚ ਮੈਨੂੰ ਇੱਕ ਵਜ੍ਹਾ ਦਿਖੀ ਕਿ ਜਦੋਂ ਹੜ੍ਹ ਆਉਂਦੇ ਨੇ ਨਾ, ਤੇ ਜਿੰਨੇ ਸਾਡੇ ਦਰਿਆ ਨੇ, ਸਾਡੇ ਤਿੰਨ ਮੁੱਖ ਦਰਿਆ ਰਾਵੀ, ਬਿਆਸ ਤੇ ਸਤਲੁਜ, ਇਹਨਾਂ ਦੇ ਰਿਵਰ ਬੈੱਡ ਦੇ ਉੱਪਰ ਤੁਸੀਂ ਦੇਖੋਗੇ ਕਿ ਘਾਹ ਦੇ ਮੈਦਾਨ ਨੇ, ਜੰਗਲ ਆ, ਸਰਕੰਡਾ ਖੜਾ, ਤੇ ਇਹ ਲੈਪਰਡ ਇੰਨਾ ਜ਼ਿਆਦਾ ਕਹਿ ਲਓ ਹੈਬਿਟੈਟ ਦੇ ਵਿੱਚ ਬੈਸਟ ਮਤਲਬ ਸੈਟਲ ਹੋ ਜਾਂਦਾ ਨਾ, ਇਹ ਤਿੰਨੇ ਤਰ੍ਹਾਂ ਦੇ ਜਿਹੜੇ ਜੰਗਲ ਆਪਾਂ ਸ਼ੁਰੂ 'ਚ ਗੱਲ ਕੀਤੀ ਹੈ, ਸਾਰੇ ਇਹਦੇ ਲਈ ਪ੍ਰੈਫਰੇਬਲ।
ਬਿਲਕੁਲ, ਹਾਂ,
ਇਹ ਹਰ ਜਗ੍ਹਾ ਮਿਲ ਜਾਂਦਾ, ਰਹਿ ਲੈਂਦਾ, ਕਿਉਂਕਿ ਖੁਰਾਕ ਦੇ ਵਿੱਚ ਇਹ ਜਿਹੜੇ ਭਮੱਕੜ ਹੁੰਦੇ ਨੇ, ਜਿਹੜੇ ਲਾਈਟਾਂ ਦੇ ਬਿਜਲੀ ਦੇ ਆਲੇ ਦੁਆਲੇ ਫਿਰਦੇ ਨੇ, ਤੇ ਉਹਨਾਂ ਤੋਂ ਲੈ ਕੇ ਸੈਨੀਟਰੀ ਨੈਪਕਿਨਸ, ਜਿਹੜੇ ਫੀਮੇਲ ਸੈਨੀਟਰੀ ਪੈਡਸ ਹੁੰਦੇ ਨੇ, ਉਹਨਾਂ ਤੋਂ ਇਲਾਵਾ ਮੁਰਗੀਆਂ ਬੱਕਰੀਆਂ ਦੇ ਜਿਹੜੇ ਬਚੇ ਹੋਏ ਅਵਸ਼ੇਸ਼ ਹੁੰਦੇ ਨੇ, ਜਿਹੜੇ ਦੁਕਾਨਾਂ ਦੇ ਬਾਹਰ ਸੁੱਟ ਦਿੰਦੇ ਨੇ, ਬੁੱਚੜਖਾਨੇ ਦੇ ਬਾਹਰ, ਉਹ ਤੇ ਵੱਡੇ ਜਾਨਵਰ, ਇਹ ਸਾਰਾ ਇਹਦੀ ਫੂਡ ਜਿਹੜੀ ਹੈਬਿਟ ਦੇ ਵਿੱਚ ਆਉਂਦੇ ਆ।
ਲਾਈਟਾਂ ਦੇ ਦੁਆਲੇ ਫਿਰਦੇ ਨੇ।
ਕੁੱਤੇ ਖਾਂਦਾ ਬਹੁਤ ਸ਼ੌਂਕ ਨਾਲ ਇਹ, ਤੇ ਟਰੈਵਲ ਕਰ ਸਕਦਾ, ਇੱਕ ਰਾਤ ਦਾ 15 ਕਿਲੋਮੀਟਰ ਚੱਲ ਸਕਦਾ। ਤੇ ਸਰਦੀਆਂ ਵਿੱਚ ਜ਼ਿਆਦਾ ਮੂਵਮੈਂਟ ਹੁੰਦੀ ਹੈ ਕਿਉਂਕਿ ਰਾਤਾਂ ਲੰਬੀਆਂ ਹੁੰਦੀਆਂ ਨੇ ਤੇ ਧੁੰਦ ਕਰਕੇ ਦਿਖਦਾ ਨਹੀਂ।
ਲੰਮੀਆਂ ਹੁੰਦੀਆਂ।
ਤੀਸਰਾ, ਸਾਡੇ ਜਿੰਨੇ ਵੀ ਨਹਿਰੀ ਖੇਤਰ ਨੇ, ਉਹਨਾਂ ਦੇ ਆਲੇ ਦੁਆਲੇ ਗੰਨੇ ਦੀ ਫਸਲ ਜਿਹੜੀ ਹੈ ਬਹੁਤ ਤੇਜ਼ੀ ਨਾਲ ਆਪਾਂ ਅਡਾਪਟ ਕੀਤੀ ਹੈ, ਮੱਕੀ ਅਡਾਪਟ ਕੀਤੀ ਹੈ, ਜਿਹੜੀ ਲੰਬੀਆਂ ਫਸਲਾਂ ਨੇ।
ਲੰਮੀਆਂ ਫਸਲਾਂ ਨੇ, ਹਾਂ।
ਤੇ ਉਹਨਾਂ ਵਿੱਚ ਗੰਨੇ, ਖਾਸ ਕਰਕੇ ਗੰਨਾ 11-12 ਮਹੀਨੇ ਦੀ ਕ੍ਰੌਪ ਹੈ, ਉਹਦੇ ਵਿੱਚ ਇਹ ਹੁਣ ਬਰੀਡ ਕਰਨ ਲੱਗ ਗਏ ਨੇ। ਤੇ ਮੇਰੀ ਮੁੱਢਲੀ ਜਿਹੜੀ ਇਨਫੋਰਮੇਸ਼ਨ ਆ ਜਾਂ ਮੇਰੀ ਮੁੱਢਲੀ ਰਿਸਰਚ ਆ, ਉਹ ਇਹੀ ਕਹਿੰਦੀ ਹੈ। ਉਸ ਤੋਂ ਬਾਅਦ ਜੀ ਇਹ ਹਾਈਵੇਜ਼ ਕ੍ਰਾਸ ਕਰਦੇ ਦੇਖੇ ਨੇ ਮੈਂ, ਨੈਸ਼ਨਲ ਹਾਈਵੇ ਜਿੱਥੇ ਫਲੋਟਿੰਗ ਰੈਸਟੋਰੈਂਟ ਹੈ, ਉੱਥੇ ਇਹਨੇ ਕ੍ਰਾਸ ਕੀਤਾ ਉਸ ਬ੍ਰਿਜ ਨੂੰ। ਤੇ ਉਸ ਤੋਂ ਇਲਾਵਾ BML ਜਿਹੜੀ ਤੇ ਨਾਲ ਆਪਣੀ SYL ਹੈ, SYL ਇੱਕ ਆਪਣੇ ਆਪ 'ਚ ਜੰਗਲ ਹੈ ਪੂਰਾ ਹੁਣ ਇਸ ਟਾਈਮ।
ਬਿਲਕੁਲ, ਹਾਂ।
ਉੱਥੇ ਮੇਰੇ ਹਿਸਾਬ ਨਾਲ ਵਧੀਆ ਲੈਪਰਡ ਪੋਪੂਲੇਸ਼ਨ ਹੋਊਗੀ, ਰਹਿੰਦੇ ਹੋਣਗੇ ਉੱਥੇ, ਬਰੀਡ ਵੀ ਕਰਦੇ ਹੋਣਗੇ। ਉੱਥੇ ਸੂਰਾਂ ਦੀਆਂ ਹੋਰ ਵਾਈਲਡ ਲਾਈਫ ਜਿਹੜੇ ਜਾਨਵਰ, ਜਿਹੜਾ ਭੋਜਨ ਹੈ ਉਹ ਉੱਥੇ ਆਮ ਮਿਲਦਾ। ਹੜ੍ਹ ਆਏ ਨੇ, ਹੜ੍ਹਾਂ ਕਰਕੇ ਜਿਹੜੇ ਟਾਪੂ ਰਿਵਰ ਬੈੱਡ ਦੇ ਵਿੱਚ ਹੁੰਦੇ ਸੀਗੇ, ਘਾਹ ਦੇ ਮੈਦਾਨ, ਉਹ ਸਾਰੇ ਡੁੱਬੇ ਤੇ ਲੈਪਰਡ ਨੂੰ ਫਿਰ ਆਟੋਮੈਟਿਕਲੀ ਨਾ ਫੋਰਸਫੁਲੀ ਮੂਵ ਕਰਨਾ ਪਿਆ ਇਹਨਾਂ ਇਲਾਕਿਆਂ ਵਾਲੇ ਪਾਸੇ ਨੂੰ ਤੇ ਉਹ ਡਿਸਟ੍ਰੀਬਿਊਟ ਹੋਇਆ। ਹੁਣ ਜਿਹੜੀ ਸ਼ੰਕਾ ਦੂਸਰੀ ਹੈ ਕਿ ਜਿਵੇਂ ਹੁਣ ਮੌਸਮ ਬਦਲ ਰਿਹਾ ਹੈ, ਤੇਜ਼ੀ ਨਾਲ ਕਲਾਈਮੇਟ ਚੇਂਜ ਕਰਕੇ ਇੰਪੈਕਟ ਪੈ ਰਹੇ ਨੇ, ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਸ਼ਾਇਦ ਆਉਂਦੇ ਸਾਲਾਂ ਵਿੱਚ ਹੋਰ ਵਧੇਗੀ ਤੇ ਲੈਪਰਡ ਪੋਪੂਲੇਸ਼ਨ ਵੀ ਵਧੇਗੀ, ਕਿਉਂਕਿ ਬਰੀਡਿੰਗ ਗਰਾਊਂਡ ਸਾਬਿਤ ਹੋ ਰਹੇ ਨੇ ਸਾਡੇ ਸ਼ੂਗਰ ਕੇਨ ਦੇ ਫੀਲਡ।
ਹੋਰ ਵਧੇਗੀ, ਹਾਂ।
ਤੇ ਜਦੋਂ ਇੰਨਾ ਕੁਝ ਹੋ ਰਿਹਾ, that means ਕਿ ਲੈਪਰਡ ਜਿਹੜਾ ਉਹਦੀ ਸਾਨੂੰ ਸਾਈਟਿੰਗ ਹੋਰ ਜ਼ਿਆਦਾ ਜਿਹੜੀ ਆ ਤੇਜ਼ ਹੋਏਗੀ, ਹਰ ਜਗ੍ਹਾ ਦਿਖੇਗਾ, ਕਈ ਜਗ੍ਹਾ ਦਿਖੇਗਾ। ਤੇ ਅਸੀਂ ਸਵਾਲ ਇਹ ਉੱਠਦਾ ਕਿ ਅਸੀਂ ਇਹਦੇ ਲਈ ਤਿਆਰ ਹੈਗੇ ਹਾਂ, ਅਸੀਂ ਇਹਦੇ ਲਈ ਇਕਵਿਪਡ ਹੈਗੇ ਹਾਂ?
ਮੈਂ ਉਹੀ ਗੱਲ ਕਰਨ ਲੱਗਾ ਬਈ, ਮੈਂ ਮਾਫੀ ਚਾਹੁੰਦਾ ਤੁਹਾਡੀ ਗੱਲ ਟੋਕ ਰਿਹਾ।
ਜੀ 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 ਜੀ
ਜਿਵੇਂ ਤੁਸੀਂ ਨਹਿਰਾਂ ਦੀ ਗੱਲ ਕੀਤੀ ਹੈ ਜਾਂ ਫਿਰ ਪਾਣੀ ਦੇ ਵਹਾਅ ਵਾਲੀਆਂ ਜਗ੍ਹਾਵਾਂ ਦੀ ਗੱਲ ਕੀਤੀ ਹੈ, ਹੁਣ ਜਿਹੜੇ ਪਿੰਡਾਂ ਦੇ ਆਲ ਦੁਆਲੇ ਦੇ ਵਿੱਚ ਨਹਿਰਾਂ ਲੱਗਦੀਆਂ ਨੇ, ਕਿ ਉੱਥੇ ਖਤਰਾ ਹੈ ਇਸ ਚੀਜ਼ ਨੂੰ ਲੈ ਕੇ, ਜਾਂ ਫਿਰ ਜੇ ਖਤਰਾ ਹੈ, ਖਤਰੇ ਨੂੰ ਆਪਾਂ ਟਾਲ ਤਾਂ ਸਕਦੇ ਨਹੀਂ ਪਰ ਉਹਦੇ ਲਈ ਪ੍ਰੈਪਰੇਸ਼ਨ ਕਰ ਸਕਦੇ ਹਾਂ, ਉਹਦੇ ਲਈ ਕੀ ਕੁਝ ਤਿਆਰੀਆਂ ਕੀਤੀਆਂ ਜਾ ਸਕਦੀਆਂ?
ਦੇਖੋ, ਇੱਕ ਜਿਹੜਾ ਆਪਾਂ ਕਹੀਏ ਨਾ ਕਿ ਖਤਰਾ, ਪਹਿਲਾਂ ਤਾਂ ਇਹ ਵਾਲਾ ਵਰਡ ਜਿਹੜਾ ਨਾ ਵਾਈਲਡ ਲਾਈਫ ਨੂੰ ਆਪਾਂ ਐਜ਼ ਏ ਟੈਬੂ ਜਾਂ as a risk factor count ਕਰਨਾ ਬੰਦ ਕਰੀਏ।
ਹੂੰ ਹੂੰ
ਇਹ ਮਾਈਂਡਸੈਟ ਦੀ ਗੱਲ ਆ। ਅਸੀਂ ਕਿੱਥੇ ਦਾ ਪੰਜਾਬੀ ਕਮਿਊਨਿਟੀ ਜਿਹੜੀ ਆਪਣੇ ਆਪ ਨੂੰ ਸ਼ੇਰਾਂ ਦੀ ਕੌਮ ਔਰ ਕਈ ਤਰ੍ਹਾਂ ਦੇ ਨਾਮ ਅਸੀਂ ਆਪਣੇ ਆਪ ਨੂੰ ਦਿੰਦੇ ਹਾਂ, ਤੇ ਦੂਜੇ ਪਾਸੇ ਮੈਂ ਇਹ ਵੀ ਦੇਖਿਆ ਕਿ ਲੋਕ ਅੱਜ ਕੱਲ੍ਹ ਬਹੁਤ ਜ਼ਿਆਦਾ ਡਰਨ ਲੱਗ ਗਏ, ਤੇ ਉਹ ਮੈਨੂੰ ਦਿਖਦਾ ਉਹ ਜਿਹੜਾ ਡਰ ਦਾ ਮਾਹੌਲ ਆ ਨਾ ਪੰਜਾਬ ਦੇ ਵਿੱਚ, ਉਹ ਮੈਂ ਤੇ ਉਹ ਦਿਖਦਾ ਲੋਕ ਹਰ ਗੱਲ ਤੋਂ, ਕਿਉਂਕਿ ਲੋਕਾਂ ਨੂੰ ਹੁਣ ਬੰਦੂਕਾਂ ਹਥਿਆਰ ਚਲਾਉਣ ਦਾ ਕੋਈ ਹੋਰ ਮੌਕਾ ਨਹੀਂ ਮਿਲਦਾ, ਤਾਂ ਲੋਕ ਇਸ ਪਾਸੇ ਵੀ ਵੈਪਨ ਲੈ ਕੇ ਆ ਜਾਂਦੇ ਆ।
ਹੂੰ ਹੂੰ ਤੁਸੀਂ ਜ਼ਿਆਦਾ ਵਿਚਰਦੇ ਹੋ, ਤੁਹਾਨੂੰ ਜ਼ਿਆਦਾ ਪਤਾ ਲੱਗਦਾ। ਹੂੰ ਹਾਂ
ਉਹ ਵੈਪਨ ਕਹਿ ਲਓ ਕਿ ਟ੍ਰਿਗਰ ਜਿਹੜੇ ਹੁੰਦੇ ਆ ਨਾ, ਹੈਪੀ ਟ੍ਰਿਗਰ, ਉਸ ਤਰ੍ਹਾਂ ਦੇ ਲੋਕ ਨੇ।
ਹਾਂ ਜੀ।
ਤੇ ਪਲੱਸ ਸਾਡੇ ਕੋਲੇ ਨਾ ਲੈਪਰਡ ਜਦੋਂ ਆਉਂਦਾ ਕਿਤੇ ਵੀ, ਬਹੁਤ ਸਾਰੀਆਂ ਸਟੇਟਾਂ ਵਿੱਚ ਮੈਂ ਕੰਮ ਕੀਤਾ, ਉੱਥੇ ਜਦੋਂ ਇਦਾਂ ਦੀ ਕੋਈ ਵੱਡੀ ਬਿੱਲੀ ਆਉਂਦੀ ਆ ਤਾਂ ਲੋਕ ਜਾਂ ਸਰਕਾਰਾਂ ਖੁਸ਼ ਹੁੰਦੀਆਂ ਨੇ, ਕਿਉਂਕਿ ਇਹ ਇੱਕ ਆਮਦਨ ਦਾ ਸਾਧਨ ਹੈ। ਜਦੋਂ ਵੀ ਵੱਡੀ ਕੈਟ ਜਾਂ ਵਾਈਲਡ ਐਨੀਮਲ ਕਿਤੇ ਐਡੇ ਵੱਡੇ ਜਿਹੜੇ ਜਿਹਦੀ ਪ੍ਰੋਟੈਕਸ਼ਨ ਲੈਵਲ ਹੈ, ਨੈਸ਼ਨਲ ਐਨੀਮਲ ਟਾਈਗਰ ਆ, ਉਹਦੀ ਪ੍ਰੋਟੈਕਸ਼ਨ ਲੈਵਲ ਜਿਸ ਲੈਵਲ ਦੀ ਹੈਗੀ ਹੈ, ਸੇਮ ਲੈਪਰਡ ਨੂੰ ਹਾਸਿਲ ਹੈ। ਸ਼ਡਿਊਲ 1 ਐਨੀਮਲ ਹੈ, ਉਹਨੂੰ ਤੁਸੀਂ ਮਾਰ ਨਹੀਂ ਸਕਦੇ, ਉਹਨੂੰ ਤੁਸੀਂ ਫੜ ਨਹੀਂ ਸਕਦੇ, ਉਹਦਾ ਕੋਈ ਪਾਰਟ ਵੀ ਤੁਹਾਡੇ ਕੋਲ ਜੇ ਕਿਸੇ ਕੋਲ ਮਿਲ ਗਿਆ ਤਾਂ ਤੁਹਾਨੂੰ ਸਾਲਾਂ ਬੱਧੀ ਜੇਲ੍ਹ ਹੋ ਸਕਦੀ ਹੈ, ਉਹਦੀ ਕੋਈ ਜ਼ਮਾਨਤ ਨਹੀਂ ਹੈਗੀ। ਤੇ ਸਲਮਾਨ ਖਾਨ ਦਾ ਕੇਸ ਆਪਾਂ ਜੇ ਦੇਖੀਏ, ਵੱਡਾ ਇੱਕ ਮੁੱਦਾ ਵੱਡਾ। ਤੇ ਇਸ ਤਰ੍ਹਾਂ ਹੀ ਸਾਨੂੰ ਇਸ ਸੁਨਹਿਰੀ ਮੌਕੇ ਨੂੰ, ਜਿੱਥੇ ਪੰਜਾਬ ਤੁਸੀਂ ਗੱਲ ਕੀਤੀ ਡੁੱਬ ਰਿਹਾ, ਸਾਡੇ ਕੋਲੇ ਸਾਧਨਾਂ ਦੀ ਕਮੀ ਹੈ, ਸਾਡੇ ਕੋਲੇ ਸੰਸਾਧਨ ਘਟ ਰਹੇ ਨੇ, ਪਾਣੀ ਦੀ ਕਮੀ ਹੋ ਰਹੀ ਹੈ, ਜੰਗਲ ਘਟ ਰਹੇ, ਆਪਾਂ ਗੱਲ ਕੀਤੀ ਹੈ, ਸਾਡੀ ਜਵਾਨੀ ਤੇ ਪਾਣੀ ਤੇ ਜ਼ਮੀਨ ਬਰਬਾਦ ਹੋ ਰਹੀ ਹੈ। ਇਹ ਸ਼ਾਇਦ ਲੈਪਰਡ ਸਾਡੇ ਲਈ ਇੱਕ ਰੱਬ ਵੱਲੋਂ ਭੇਜਿਆ ਰਾਜਦੂਤ ਹੈ। ਇਹ ਜਦੋਂ ਆਇਆ, ਇਹਨੂੰ ਸਾਂਭਣ ਲਈ ਉਹ ਕਹਿੰਦੇ ਸੀ ਨਾ ਵੀ ਜੇ ਊਠਾਂ ਵਾਲਿਆਂ ਨਾਲ ਯਾਰੀ ਲਾਉਣੀ ਆ ਤਾਂ ਦਰਵਾਜ਼ੇ ਉੱਚੇ ਰੱਖਣੇ ਪੈਣੇ ਆ। ਤੇ ਜੇ ਹੁਣ ਤੁਸੀਂ ਇੱਕ ਕੁਦਰਤੀ ਸੰਸਾਧਨ ਵਾਲੇ ਇਲਾਕੇ 'ਚ ਹੈਗੇ ਹੋ, ਰਾਈਪੇਰੀਅਨ ਸਟੇਟ ਹੋ, ਤਾਂ ਇਹ ਵੀ ਇੱਕ ਕੁਦਰਤੀ ਖਣਿਜ ਹੈ, ਇਹਨੂੰ ਵੀ ਤੁਹਾਨੂੰ ਸਾਂਭਣਾ ਪੈਣਾ ਤੇ ਇਹਦਾ ਤੁਹਾਨੂੰ ਦੋਹਨ ਕਰਨਾ ਪੈਣਾ, ਮਤਲਬ ਤੁਹਾਨੂੰ ਇਹਦੇ ਤੋਂ ਪੈਸਾ ਕਮਾਉਣਾ ਆਉਣਾ ਚਾਹੀਦਾ।
ਆਉਣਾ ਚਾਹੀਦਾ।
ਤੇ ਮੇਰਾ ਜਿਹੜਾ ਸਾਰਾ ਜੱਦੋ-ਜਹਿਦ ਇਸ ਖਿੱਤੇ 'ਚ ਇਹੀ ਹੈ ਕਿ ਕਿਵੇਂ ਸਾਡੇ ਪੰਜਾਬ ਦੇ ਲੋਕਾਂ ਨੂੰ, ਸਾਡੀਆਂ ਸਰਕਾਰਾਂ ਨੂੰ ਤੇ ਖਾਸ ਤੌਰ ਤੇ ਸਾਡੇ ਜਿਹੜੇ ਡਿਪਾਰਟਮੈਂਟਸ ਨੇ ਇਸ ਖਿੱਤੇ ਵਿੱਚ ਕੰਮ ਕਰਦੇ ਨੇ, ਜਿਹੜੇ ਲੋਕ ਨੇ, ਕਿਵੇਂ ਇਹਨਾਂ ਨੂੰ ਲੈਪਰਡ ਦੇ ਥਰੂ ਨੈਚੁਰਲ ਰਿਸੋਰਸਿਸ ਦੇ ਨਾਲ ਜੋੜਿਆ ਜਾਵੇ ਤੇ ਕਿਵੇਂ ਟ੍ਰੇਨ ਕੀਤਾ ਜਾਵੇ। ਵੱਖ-ਵੱਖ ਪੁਲਿਸ ਡਿਪਾਰਟਮੈਂਟਸ ਹੋ ਗਏ, ਫੋਰੈਸਟ ਡਿਪਾਰਟਮੈਂਟਸ ਹੋ ਗਏ, ਪਿੰਡਾਂ ਦੇ ਲੋਕ ਹੋ ਗਏ ਜਿਹੜੇ ਨਹਿਰਾਂ ਦੇ ਖਾਸ ਤੌਰ ਤੇ ਰਹਿੰਦੇ ਨੇ, ਕਿ ਜਦੋਂ ਵੀ ਲੈਪਰਡ ਕਿਤੇ ਦਿਖਦਾ ਹੈ ਤੇ ਉਹ ਕਿਸ ਤਰ੍ਹਾਂ ਰਿਸਪੌਂਡ ਕਰਨ ਉਸ ਚੀਜ਼ ਨੂੰ, ਰਿਐਕਟ ਨਹੀਂ, ਰਿਸਪੌਂਡ ਕਿਵੇਂ ਕਰਨ। ਹਾਲੇ ਤੱਕ ਅਸੀਂ ਰਿਐਕਟ ਕਰ ਰਹੇ ਹਾਂ। ਤੇ ਰਿਐਕਟ ਉਹ ਆ ਜਦੋਂ ਤੁਹਾਨੂੰ ਨਹੀਂ ਪਤਾ ਹੁੰਦਾ ਤਾਂ ਤੁਸੀਂ ਡਰ ਦੇ ਮਾਹੌਲ ਦੇ ਵਿੱਚ, ਪੈਨਿਕ ਮੋਡ ਦੇ ਵਿੱਚ ਚਲੇ ਜਾਂਦੇ ਹੋ ਤੇ ਤੁਸੀਂ ਜਾਨਵਰ ਨਾਲੋਂ ਵੀ ਜ਼ਿਆਦਾ ਬੱਤਰ ਬਿਹੇਵ ਕਰਦੇ ਹੋ ਕਈ ਵਾਰੀ।
ਹਾਂ, ਇਹ ਸਾਰੀ ਚੀਜ਼ ਜਿਵੇਂ ਤੁਸੀਂ ਦੱਸ ਰਹੇ ਹੋ, ਇਸ ਦੇ ਵਿੱਚ ਜਿਵੇਂ ਮੈਂ ਪਹਿਲੇ ਸਵਾਲ ਦੇ ਵਿੱਚ ਵੀ ਗੱਲ ਕੀਤੀ ਸੀ, ਸ਼ਾਇਦ ਤੁਹਾਡੇ ਮਨ ਦੇ ਵਿੱਚੋਂ ਡਰ ਤਾਂ ਨਿਕਲਿਆ ਕਿਉਂਕਿ ਤੁਸੀਂ ਤਾਂ ਬਾਹਰਲੇ ਮੁਲਕਾਂ ਦੇ ਨਾਲ ਵੀ ਇਸ ਚੀਜ਼ ਨੂੰ ਲੈ ਕੇ ਗਤੀਵਿਧੀਆਂ ਦੇ ਵਿੱਚ ਜਾਂ ਫਿਰ ਕਾਰਗੁਜ਼ਾਰੀਆਂ ਦੇ ਵਿੱਚ ਰਹੇ ਹੋ। ਜਿਵੇਂ ਆਪਾਂ ਆਫ the camera ਗੱਲ ਕਰ ਰਹੇ ਸੀ ਕਿ ਕਿਹੜੇ-ਕਿਹੜੇ ਦੇਸ਼ਾਂ ਦੇ ਨਾਲ ਤੁਹਾਡੇ ਇਸ ਚੀਜ਼ ਨੂੰ ਲੈ ਕੇ ਸੰਪਰਕ ਬਣੇ ਜਾਂ ਫਿਰ ਕਿਸ ਤਰੀਕੇ ਦੇ ਨਾਲ ਤੁਸੀਂ ਟ੍ਰੇਨਿੰਗ ਦਾ ਆਦਾਨ ਪ੍ਰਦਾਨ ਕੀਤਾ। ਰਸ਼ੀਆ ਦੀ ਗੱਲ ਕਰ ਰਹੇ ਸੀ ਤੁਸੀਂ, ਵਲਾਦੀਮੀਰ ਪੁਤਿਨ ਹੋਰਾਂ ਦੇ ਸ਼ਾਇਦ ਕਿਸੇ ਟੀਮ ਨੂੰ ਤੁਸੀਂ ਉਹ ਕਹਿ ਲਈਏ ਕਿ ਇਸ ਦੀ ਟ੍ਰੇਨਿੰਗ ਦਿੱਤੀ ਹੈ, ਉਹਦੇ ਬਾਰੇ ਵੀ ਜਾਣਕਾਰੀ ਜ਼ਰੂਰ ਸਾਂਝੀ ਕਰਿਓ। ਮਨ ਦੇ ਵਿੱਚੋਂ ਡਰ ਨਿਕਲਣ ਦਾ ਜਾਂ ਫਿਰ ਕੁਦਰਤ ਦੇ ਇੰਨਾ ਨੇੜੇ ਰਹਿ ਕੇ ਵਿਚਰਨ ਦਾ ਇਹੀ ਇੱਕ ਕਹਿ ਸਕਦੇ ਹਾਂ ਵਜ੍ਹਾ ਬਣੀ ਹੈ ਕਿ ਕਿਉਂਕਿ ਤੁਸੀਂ ਇਸ ਵਰਤਾਰੇ ਦੇ ਵਿੱਚ ਹੋ।
ਬਿਲਕੁਲ, ਜਿਹੜਾ ਕੰਜ਼ਰਵੇਸ਼ਨ ਫੀਲਡ ਹੈ ਨਾ ਜੀ, ਇਹਦੇ ਵਿੱਚ ਤੁਸੀਂ ਇਕੱਲੇ ਨਹੀਂ ਕੰਮ ਕਰ ਸਕਦੇ, ਤੁਹਾਨੂੰ ਪੂਰੇ ਵਰਲਡ ਤੋਂ ਸਿੱਖਣਾ ਪੈਂਦਾ, ਪੂਰੇ ਵਰਲਡ ਨੂੰ ਸਿਖਾਉਣਾ ਪੈਂਦਾ। ਇੱਕ ਵੇਲਾ ਸੀ ਜਦੋਂ ਹਿੰਦੁਸਤਾਨ ਪੂਰੀ ਦੁਨੀਆ ਨੂੰ ਲੀਡ ਕਰ ਰਿਹਾ ਸੀਗਾ ਵਾਈਲਡ ਲਾਈਫ ਕੰਜ਼ਰਵੇਸ਼ਨ ਦੇ ਪ੍ਰੋਜੈਕਟਾਂ ਦੇ ਉੱਪਰ। ਮੈਂ ਦੁਨੀਆ ਦੇ ਇਕਲੌਤੇ ਐਸੇ ਪ੍ਰੋਜੈਕਟ ਦਾ ਪਾਰਟ ਰਿਹਾ ਜਿਹਦੇ 'ਚ ਟਾਈਗਰ ਖਤਮ ਹੋ ਗਿਆ ਤੇ ਉਹਨਾਂ ਨੂੰ ਦੁਬਾਰਾ ਅਸੀਂ ਉਹਨਾਂ ਦੀ ਵਸੋਂ ਨੂੰ ਲਿਆਂਦਾ। ਮੈਂ ਹਿੰਦੁਸਤਾਨ ਦਾ ਸ਼ਾਇਦ ਇਕਲੌਤਾ ਰਿਸਰਚਰ ਹਾਂ ਜਿਹੜਾ ਸਾਇੰਟੀਫਿਕ ਕੈਪੈਸਿਟੀ ਦੇ ਵਿੱਚ ਇੰਡੀਆ ਦੇ ਸਾਰੇ ਉਹਨਾਂ ਪ੍ਰੋਜੈਕਟ ਵਿੱਚ ਕੰਮ ਕਰ ਚੁੱਕਿਆ ਜਿੱਥੇ ਟਾਈਗਰ ਨੂੰ ਮੁੜ ਤੋਂ ਆਬਾਦ ਕੀਤਾ ਗਿਆ ਕਿਸੇ ਇਲਾਕੇ ਦੇ ਵਿੱਚ, ਉਹ ਚਾਹੇ ਸਰਿਸਕਾ ਟਾਈਗਰ ਰਿਜ਼ਰਵ ਰਾਜਸਥਾਨ, ਮੱਧ ਪ੍ਰਦੇਸ਼ ਦੇ ਵਿੱਚ ਪੰਨਾ, ਉਸ ਤੋਂ ਬਾਅਦ ਕਾਰਬੇਟ ਜਾਂ ਰਾਜਾ ਜੀ ਟਾਈਗਰ ਰਿਜ਼ਰਵ ਉੱਤਰਾਖੰਡ ਦਾ ਤੇ ਹੋਰ ਵੀ ਕਈ ਸਾਰੇ। ਤੇ ਮੇਰਾ ਐਕਸਪੀਰੀਅੰਸ ਜਦੋਂ ਵਧਿਆ ਇਸ ਕਰਕੇ ਕਿਉਂਕਿ ਸਾਨੂੰ ਇੰਟਰਨੈਸ਼ਨਲ ਐਕਸਪੋਜ਼ਰ ਬਹੁਤ ਦਿੰਦੇ ਆ ਤੇ ਭਾਰਤੀ ਵਨ ਜੀਵਨ ਸੰਸਥਾਨ ਜਿਹੜਾ ਹੈ ਦੇਹਰਾਦੂਨ 'ਚ, ਮੈਂ ਉਹਨਾਂ ਨਾਲ ਐਸੋਸੀਏਟਡ ਰਿਹਾ ਕਾਫੀ ਸਾਲਾਂ ਤੋਂ, ਹੁਣ ਵੀ ਹਾਂ। ਤੇ ਅਸੀਂ ਰਸ਼ੀਆ, ਤੁਸੀਂ ਵਲਾਦੀਮੀਰ ਪੁਤਿਨ ਦੀ ਗੱਲ ਕੀਤੀ, ਵਲਾਦੀਮੀਰ ਪੁਤਿਨ ਸੇਮ ਕੰਮ ਕਰਦਾ, ਉਹਨੇ ਸੇਮ ਪ੍ਰੋਜੈਕਟ ਸ਼ੁਰੂ ਕੀਤਾ ਜਿਹੜਾ ਅਸੀਂ ਇੱਥੇ ਕਰਦੇ ਸੀ, ਟਾਈਗਰ ਨੂੰ ਰੇਡੀਓ ਕਾਲਰਿੰਗ ਕਰਨਾ। ਉਹ ਮੇਰਾ ਇੱਕ ਜਿਹੜਾ ਜੌਬ ਦਾ ਐਕਸਪੀਰੀਅੰਸ ਅਸੀਂ ਕਰਦੇ, ਹੁਣ ਵੀ ਕਰ ਰਹੇ ਹਾਂ, ਅਸੀਂ ਕਰ ਰਹੇ ਸੀ 2013 ਚ ਤੇ ਉਹਨਾਂ ਨੇ ਬਾਅਦ ਚ ਸ਼ੁਰੂ ਕੀਤਾ, ਪਰ ਉਹਨਾਂ ਨੇ ਆਪਣੀ ਟੀਮ ਭੇਜੀ ਸਾਡੇ ਕੋਲੇ ਉਹਦੀ ਬਾਰੇ ਐਕਸਪੀਰੀਅੰਸ ਸ਼ੇਅਰ ਕਰਨ ਲਈ, ਸਿੱਖਣ ਲਈ ਕਿ ਕਿਵੇਂ ਕੀਤਾ ਜਾ ਸਕਦਾ।
ਕਰਦੇ ਸੀ, ਮਤਲਬ ਆਪਾਂ ਕਰ ਚੁੱਕੇ ਹਾਂ ਉਹ।
ਤੇ ਫਿਰ ਪੁਤਿਨ ਨੇ ਵੀ ਆਪਣਾ ਟਾਈਗਰ ਇੱਕ ਰਿਲੀਜ਼ ਕੀਤਾ ਜਿਹੜਾ ਬਾਅਦ ਚੋਂ ਚਾਈਨਾ ਚਲਾ ਗਿਆ ਤੇ ਚਾਈਨਾ ਵਾਲੇ ਨੇ ਉਹਨੂੰ ਐਜ਼ ਅ ਗਿਫਟ ਵਾਪਸ ਕੀਤਾ। ਤੇ ਉਹ ਜਦੋਂ ਗਿਫਟ ਆਇਆ ਤੇ ਇੱਕ ਰਸ਼ੀਆ ਵੱਲੋਂ ਚਾਈਨਾ ਨੂੰ ਇੱਕ ਹੈਫਟੀ ਕਹਿ ਲਓ ਡਿਫੈਂਸ ਡੀਲ ਦਿੱਤੀ ਗਈ ਉਸ ਤੋਂ ਬਾਅਦ। ਤਾਂ ਕਈ ਸਾਰੇ ਕਨੈਕਸ਼ਨ ਹੁੰਦੇ ਆ। ਇੱਕ ਵਾਈਲਡ ਲਾਈਫ ਜਿਹੜਾ ਨਾ ਉਹ ਦੋਸਤੀ ਦਾ ਕੰਮ ਵੀ ਕਰਦਾ।
ਕਰਦਾ।
ਤੇ ਉਹ ਇਹ ਆਪਾਂ ਹਿੰਦੁਸਤਾਨ ਪਾਕਿਸਤਾਨ ਵਾਲੇ ਕੇਸ 'ਚ ਵੀ ਇਹਦੇ ਬਾਰੇ ਗੱਲ ਕਰਾਂਗੇ। ਜਾਂ ਤਾਂ ਮੈਂ ਦੱਸਣ ਲੱਗਿਆ ਸੀ, ਮੇਰੇ ਕੋਲ ਕੈਨੇਡਾ ਤੋਂ ਸਟੂਡੈਂਟ ਆਉਂਦੇ ਰਹੇ ਜੀ ਪੜ੍ਹਨ ਲਈ, ਫਰਾਂਸ ਤੋਂ ਸਟੂਡੈਂਟ ਮੇਰੇ ਕੋਲੇ ਆ ਕੇ ਪੜ੍ਹ ਕੇ ਗਏ ਨੇ, ਵਾਈਲਡ ਲਾਈਫ ਬਾਰੇ ਜਾਣ ਕੇ ਗਏ ਨੇ, ਮਲੇਸ਼ੀਆ, ਸਵਿਟਜ਼ਰਲੈਂਡ ਤੋਂ ਅਸੀਂ ਸਾਇੰਟਿਸਟ ਨਾਲ ਕੰਮ ਕੀਤਾ। ਅਮਰੀਕਨ ਸਟੂਡੈਂਟਸ ਤੇ ਸਾਇੰਟਿਸਟ ਸਾਡੇ ਕੋਲੇ ਗਾਹੇ ਬਗਾਹੇ ਆਉਂਦੇ ਰਹਿੰਦੇ ਨੇ ਤੇ ਕੋਲੈਬੋਰੇਸ਼ਨ 'ਚ ਅਸੀਂ ਕੰਮ ਕਰਦੇ ਰਹਿੰਦੇ ਹਾਂ। ਮੈਂ ਇੱਕ ਇੰਡੋ ਕੈਨੇਡੀਅਨ ਤੇ ਇੰਡੋ ਅਮਰੀਕਨ ਪੋਡਕਾਸਟ ਸੀਰੀਜ਼ ਵਿੱਚ ਚਲਾਉਂਦੇ ਹਾਂ, ਜਿਹਦੇ 'ਚ ਦੋਨਾਂ ਤਿੰਨਾਂ ਮੁਲਕਾਂ ਦੇ ਵਿੱਚ ਜੋ ਜੋ ਵਾਪਰ ਰਿਹਾ, ਜੋ ਚੱਲ ਰਿਹਾ, ਉਹਦੀਆਂ ਭਵਿੱਖਬਾਣੀਆਂ, ਉਹਦੇ ਸਮਾਧਾਨ, ਉਹ ਸਾਰੇ ਬਾਰੇ ਅਸੀਂ ਗੱਲ ਕਰਦੇ ਹਾਂ। ਤੇ ਇਸ ਕਰਕੇ ਜਿਹੜਾ ਨੌਲੇਜ ਐਕਸਚੇਂਜ ਆ ਨਾ, ਸ਼ੇਅਰਿੰਗ ਆ, ਉਹਦੇ ਨਾਲ ਹੀ ਤੁਸੀਂ ਸਿੱਖਦੇ ਹੋ।
ਸਿੱਖਦੇ ਹਾਂ।
ਕਈ ਵਾਰੀ ਜ਼ਰੂਰੀ ਨਹੀਂ ਕਿ ਤੁਸੀਂ ਸਾਰਾ ਕੁਝ ਆਪ ਦੇ ਉੱਪਰ ਹੰਢਾ ਕੇ ਸਿੱਖਣਾ, ਅਸੀਂ ਕਿਸੇ ਹੋਰ ਥਾਂ ਦੀ ਐਗਜ਼ਾਮਪਲ ਤੋਂ ਸਿੱਖ ਕੇ ਵੀ ਆਪਣੀ ਚੀਜ਼ ਨੂੰ ਉਹ ਘਟਨਾ ਹੋਣ ਤੋਂ ਪਹਿਲਾਂ ਜਿਹੜਾ ਬਚਾ ਸਕਦੇ ਹਾਂ।
ਇਹ ਜਿਵੇਂ ਤੁਸੀਂ ਇਹ ਗੱਲ ਕਰ ਰਹੇ ਹੋ ਤੇ ਉਹਨੂੰ ਜਿਵੇਂ ਤੁਸੀਂ ਕਿਹਾ ਕਿ ਡਰਨਾ ਨਹੀਂ ਚਾਹੀਦਾ, ਉਹਨੂੰ ਰਿਸਪੌਂਡ ਕਰਨਾ ਚਾਹੀਦਾ, ਰਿਐਕਟ ਨਹੀਂ ਕਰਨਾ ਚਾਹੀਦਾ। ਇਹ ਪੰਜਾਬ ਦੇ ਲੋਕ ਜਿਹੜੇ, ਜਿਵੇਂ ਤੁਸੀਂ ਵੀ ਗੱਲ ਕੀਤੀ ਕਿ ਪਹਿਲਾਂ ਆਪਣੇ ਆਪ ਨੂੰ ਹਾਲਾਂਕਿ ਸ਼ੇਰ ਕਹਾਉਂਦੇ ਨੇ, ਪਰ ਇਹ ਮਨ ਦੇ ਵਿੱਚ ਡਰ ਕਿਵੇਂ ਘਟਿਆ? ਇਹ ਸਾਡੀ ਕੁਦਰਤ ਦੇ ਨਾਲ ਜਿਹੜੀ ਸਾਂਝ ਬਹੁਤ ਪੁਰਾਣੀ ਸੀ, ਬਹੁਤ ਗੂੜ੍ਹੀ ਸੀ, ਉਹ ਸਾਂਝ ਦੇ ਵਿੱਚ ਇਹ ਕੁੜੱਤਣ ਦਾ ਭਰਾ ਮਾਹੌਲ ਜਾਂ ਫਿਰ ਇਹ ਕਰੂਰਤਾ ਜਿਹੜੀ ਇੱਕ ਆਈ ਹੈ, ਇਹ ਆਈ ਕਿਉਂ ਹੈ? ਕਿਉਂਕਿ ਅਸੀਂ ਉਸ ਕੁਦਰਤੀ ਸਾਰੇ ਵਰਤਾਰੇ ਤੋਂ ਪਿੱਛੇ ਹੋ ਗਏ ਤਾਂ।
ਦੇਖੋ, ਮੈਂ ਇਹਦੇ ਨਾਲ ਜੇ ਇਹਨੂੰ ਮੈਂ ਨਾਨ ਪੋਲੀਟੀਕਲ ਸਟੇਟਮੈਂਟ ਮੰਨਿਆ ਜਾਵੇ ਮੇਰੀ ਇਸ ਗੱਲ ਨੂੰ, ਜਦੋਂ ਦੇਸ਼ ਆਜ਼ਾਦ ਹੋਇਆ 1947 ਦੇ ਵਿੱਚ, ਉਦੋਂ ਸਾਂਝਾ ਪੰਜਾਬ ਸੀਗਾ। ਤੇ ਉਹ ਜਿਹੜਾ ਜੁਆਇੰਟ ਪੰਜਾਬ ਸੀ, ਉਹਦੇ ਵਿੱਚ ਨਾ ਜਿਹੜਾ ਲਹਿੰਦੇ ਵਾਲਾ ਪਾਸਾ, ਜਿਹੜਾ ਜਿਹਲਮ ਦੇ ਇਲਾਕੇ ਦਾ, ਸਿੰਧ ਦੀਆਂ ਘਾਟੀਆਂ ਨੇ, ਉਹ ਆਲਰੇਡੀ ਡਿਵੈਲਪ ਸੀਗੀਆਂ। ਹੜੱਪਾ ਸੰਸਕ੍ਰਿਤੀ ਤੁਸੀਂ ਦੇਖੋ ਨਾ, ਉਹ ਜਿਸ ਜਿਸ ਮਾਡਲ ਤੇ ਉਹ ਡਿਵੈਲਪ ਆ, ਉਸੇ ਮਾਡਲ ਤੇ ਅਸੀਂ ਹੁਣ ਵੀ ਉਸੇ ਮਾਡਲ ਤੇ ਅਸੀਂ ਕੰਮ ਕਰ ਰਹੇ ਹਾਂ। ਤੇ 47 ਤੋਂ ਪਹਿਲਾਂ ਉਸ ਇਲਾਕਿਆਂ ਦੇ ਵਿੱਚ ਬਜ਼ੁਰਗ ਦੱਸਦੇ ਨੇ ਕਿ ਉੱਥੇ ਖੇਤੀ ਵਧੀਆ ਹੁੰਦੀ ਸੀ, ਇਹ ਤਰੀਕੇ ਨਾਲ ਹੁੰਦੀ ਜਿਹੜੀ ਜੋ ਅਸੀਂ ਅੱਜ ਕਰ ਰਹੇ ਹਾਂ। ਜਦੋਂ ਵੰਡ ਹੋਈ ਤਾਂ ਸਭ ਤੋਂ ਜਿਹੜਾ ਵਧੀਆ ਏਰੀਆ ਸੀ ਉੱਧਰ ਚਲਾ ਗਿਆ, ਸਾਡੇ ਇੱਥੇ ਤਾਂ ਟਿੱਲੇ ਟਿੱਬੇ ਇਹੋ ਜਿਹਾ ਕੁਝ ਰਹਿ ਗਿਆ। ਫਿਰ ਜਦੋਂ ਹਿੰਦੁਸਤਾਨ ਨੂੰ ਖਾਣੇ ਦੀ ਅਨਾਜ ਦੀ ਲੋੜ ਪਈ ਤਾਂ ਫਿਰ ਇਹਨਾਂ ਨੇ ਤੁਹਾਨੂੰ ਇੱਕ ਜਿਹੜਾ ਤਬਕਾ ਹੈਗਾ ਜਿਹਨੂੰ ਖੇਤੀ ਆਉਂਦੀ ਹੈ, ਜਿਹੜਾ ਉੱਧਰੋਂ ਇੱਧਰ ਆਇਆ ਸੀ, ਤੁਹਾਡੇ ਕੋਲ ਮਜ਼ਦੂਰ ਹੈਗਾ ਕੰਮ ਕਰਨ ਨੂੰ, ਤੁਹਾਨੂੰ ਸਿਰਫ ਜ਼ਮੀਨ ਦੇਣੀ ਆ, ਕੁਛ ਉਹਨਾਂ ਨੂੰ ਹੱਥ ਖੁੱਲੇ ਕਰਨੇ ਆ ਕਿ ਤੁਸੀਂ ਜਿਵੇਂ ਮਰਜ਼ੀ ਵਾਹ ਲਓ ਤੇ ਵੰਡ ਕੇ। ਤੇ ਅਸੀਂ ਫਿਰ ਉਸ ਸਮੇਂ ਸਾਨੂੰ ਸਿਰਫ ਖੇਤੀ ਵਾਲੇ ਪਾਸੇ ਨੂੰ ਲਾਇਆ ਗਿਆ, ਖਾਸ ਤੌਰ ਤੇ ਪੰਜਾਬ ਨੂੰ ਤੇ ਹਰਿਆਣੇ ਨੂੰ।
ਹੂੰ ਹੂੰ
ਤੇ ਜਿਹੜੇ ਸਾਡੇ ਕੁਦਰਤੀ ਸੰਸਾਧਨ ਸੀਗੇ, ਸਾਨੂੰ ਉਹਨਾਂ ਬਾਰੇ ਕਿਸੇ ਨੇ ਕੋਈ ਗੱਲਬਾਤ ਦੱਸੀ ਨਹੀਂ।
ਹੂੰ
ਸਾਡੇ ਖੇਤਾਂ ਦੇ ਵਿੱਚ, ਮੈਂ ਤੁਹਾਨੂੰ ਐਗਜ਼ਾਮਪਲ ਦੱਸਦਾ, ਪੁੱਠ ਕੰਡਾ ਨਾਮ ਦੀ ਇੱਕ ਜੜੀ ਹੁੰਦੀ ਹੈ।
ਹੂੰ ਹੂੰ
ਪੁੱਠ ਕੰਡਾ ਜਿਹੜਾ ਆਪਾਂ ਜਾਣਦੇ ਤਾਂ ਸਾਡੇ ਲੱਗ ਜਾਂਦਾ, ਤੇ ਉਹ ਪੁੱਠ ਕੰਡੇ ਦਾ ਨਾ ਉਹ ਬਹੁਤ ਮਹਿੰਗੀ ਦਵਾਈ ਬਣਦੀ ਆ।
ਲੱਗ ਜਾਂਦਾ। ਹੂੰ
ਤੁਸੀਂ ਕਈ ਸਾਰੀਆਂ ਜਿਹੜੀ ਆਰਗੈਨਿਕ ਬਣਾਉਂਦੀਆਂ ਨੇ ਕੰਪਨੀਆਂ ਮੈਡੀਸਿਨਸ, ਉਹ 2-2, 2.5-2.5 ਹਜ਼ਾਰ ਰੁਪਏ ਦੇ ਕੈਪਸੂਲ ਵੇਚਦੀਆਂ ਨੇ ਉਹਦੇ ਬਣਾ ਕੇ, ਕਈ ਤਰ੍ਹਾਂ ਦਾ ਹੋਰ ਹੈਗਾ।
ਹੂੰ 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 ਜਿਹਨੂੰ ਭਖੜਾ ਕਹਿ ਲੈਂਦੇ ਆਪਾਂ।
ਤੇ ਅਸੀਂ ਭਖੜੇ ਨਾਲੋਂ, ਭਖੜਾ ਤਾਂ ਜ਼ਮੀਨ ਤੋਂ ਹੁੰਦਾ, ਪੁੱਠ ਕੰਡਾ ਲੰਬੇ ਲੰਬੇ ਤਾਰਾਂ ਜੀ ਹੁੰਦੀਆਂ, ਉਹਦੇ ਚ ਕਾਫੀ ਸਾਰੇ ਕੰਡੇ ਲੱਗੇ ਹੁੰਦੇ ਨੇ, ਤੇ ਉਹਨੂੰ ਪੁੱਠ ਕੰਡਾ ਕਹਿੰਦੇ ਆ।
ਓਕੇ। ਹੂੰ ਹੂੰ ਹੂੰ
ਲੋਕੀ ਉਹਨੂੰ ਪਹਿਲੇ ਜ਼ਮਾਨਿਆਂ ਦੇ ਵਿੱਚ ਉਹਨੂੰ ਭੁੰਨ ਕੇ ਖਾਂਦੇ ਹੁੰਦੇ ਸੀ, ਭਾਰ ਘਟਦਾ ਸੀ, ਸਿਹਤ ਠੀਕ ਰਹਿੰਦੀ ਸੀ, ਕਮਜ਼ੋਰੀ ਨਹੀਂ ਸੀ ਹੁੰਦੀ।
ਹੂੰ
ਲਸੂੜਾ ਫੋਰ ਐਗਜ਼ਾਮਪਲ ਇੱਕ ਫਲ ਸਾਡਾ ਹੈਗਾ।
ਹੂੰ
ਅਸੀਂ ਇਹ ਸਾਰਾ ਕੁਝ ਵੱਢ ਕੇ, ਤੇ ਤਰਾਸਦੀ ਇਹ ਰਹੀ ਸਾਡੀ ਪਿਛਲੇ 60 ਸਾਲਾਂ ਦੇ ਵਿੱਚ ਕਿ ਅਸੀਂ ਨਾ ਜਿਸ ਮੁਲਕ ਦੇ ਵਿੱਚੋਂ, ਮੈਂ ਤੁਹਾਨੂੰ ਸ਼ੁਰੂ 'ਚ ਗੱਲ ਕੀਤੀ ਨਾ ਕਿ ਡਾਈਵਰਸ ਜੇ ਕੰਟਰੀ ਇੰਡੀਆ ਹੈ ਤਾਂ ਡਾਈਵਰਸ ਸਟੇਟ ਪੰਜਾਬ ਸੀਗਾ।
ਹੂੰ ਹੂੰ ਹਾਂ ਜੀ।
ਤੁਹਾਡੇ ਕੋਲੇ ਸਾਰਾ ਕੁਝ ਸੀਗਾ। ਤੁਹਾਡੇ ਕੋਲ ਰਾਈਪੇਰੀਅਨ ਜਾਂ ਰਿਵਰਾਈਨ ਫੋਰੈਸਟ ਹੈਗਾ ਮਾਲਵੇ ਮਾਝੇ ਦਾ, ਉਸ ਤੋਂ ਬਾਅਦ ਤੁਹਾਡੇ ਕੋਲੇ ਡੈਜ਼ਰਟ ਹੈਗੇ ਆ ਮਾਲਵੇ ਦੇ ਐਂਡ ਤੁਹਾਡੇ ਕੋਲੇ ਫਿਰ ਮਾਰਸ਼ੀ ਲੈਂਡਸ ਨੇ, ਮੁਕਤਸਰ ਸਾਹਿਬ ਹੋ ਗਿਆ ਤੇ ਸ਼੍ਰੀ ਗੰਗਾਨਗਰ ਤੋਂ ਥੱਲੇ ਦੇ ਜਿਹੜੇ ਇਲਾਕੇ ਨੇ, ਅਬੋਹਰ ਦੇ ਲਾਗੇ, ਉਹ ਸਾਰੇ ਤੁਹਾਡੇ ਕੋਲੇ ਮਲੋਟ ਏਰੀਆ, ਉਹ ਸਾਰਾ ਮਾਰਸ਼ੀ ਲੈਂਡ ਸੀਗਾ ਤੁਹਾਡੇ ਕੋਲੇ, ਮਤਲਬ ਪਾਣੀ ਉੱਥੇ ਹੁਣ ਵੀ ਅੱਜ ਵੀ 5-6 ਫੁੱਟ ਤੇ ਨਿਕਲ ਆਉਂਦਾ।
ਹੂੰ ਮਾਲਵੇ ਦੇ, ਬਿਲਕੁਲ। ਹੂੰ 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 ਜੀ। ਹੂੰ ਹੂੰ ਮਿਲ ਜਾਂਦਾ, ਹਾਂ।
ਤੇ ਤੁਹਾਡੇ ਕੋਲੇ ਜਦੋਂ ਇੰਨਾ ਡਾਈਵਰਸ ਸਟੇਟ ਸੀਗਾ, ਤੁਸੀਂ ਉਹਨੂੰ ਕਾਹਦੇ ਚਲਾਇਆ? ਝੋਨੇ ਤੇ ਕਣਕ ਵਾਲੇ ਚੱਕਰ 'ਚ ਫਸਾਤਾ।
ਹੂੰ
ਤੇ ਅਸੀਂ ਜਿਹੜੀ ਸਟੇਟ ਤੋਂ ਦੁਬਈ ਵਰਗੇ ਸ਼ੇਖਾਂ ਨੂੰ ਪ੍ਰੋਵਾਈਡ ਕਰਾਉਣ ਲਈ ਖਜੂਰ ਪੈਦਾ ਕਰ ਸਕਦੇ ਸੀ, ਅਸੀਂ ਉੱਥੇ ਭਾਰਤ ਦੀਆਂ ਕੁਝ ਗਰੀਬ ਜਿਹੜੀਆਂ ਸਟੇਟਾਂ ਸੀਗੀਆਂ ਉਹਨਾਂ ਨੂੰ ਖਵਾਉਣ ਦੇ ਲਈ ਅਸੀਂ ਝੋਨਾ ਪੈਦਾ ਕੀਤਾ ਆਪਦਾ ਮਹਿੰਗਾ ਪਾਣੀ ਸਿੰਚ ਕੇ।
ਹਾਂ। ਹੂੰ
ਠੀਕ ਹੈ ਜੀ, 1 ਕਿਲੋ ਝੋਨਾ ਲਾਉਣ ਲਈ ਹੁਣ ਅੱਜ 16 ਤੋਂ ਲੈ ਕੇ 5000 ਲੀਟਰ ਤੱਕ ਦਾ ਪਾਣੀ ਲੱਗਦਾ ਹੈ, ਤੇ ਬਹੁਤਾ ਅਸੀਂ ਪਾਣੀ ਨਹਿਰੀ ਨਹੀਂ, ਜ਼ਮੀਨੀ ਲਾਉਂਦੇ ਹਾਂ।
ਪਾਣੀ ਲੱਗਦਾ। ਹੂੰ ਜ਼ਮੀਨੀ ਲਾਉਂਦੇ ਆ।
ਤੇ ਇਹ ਸਾਰਾ ਜਿਹੜਾ ਚੱਕਰ ਨਾ, ਇਹ ਉੱਥੋਂ ਹੀ ਖਰਾਬ ਹੋਇਆ।
ਹੂੰ
ਸਾਨੂੰ ਟਾਈਮ ਸਿਰ ਸੰਭਲ ਜਾਣਾ ਚਾਹੀਦਾ ਸੀਗਾ ਨਾ, ਅਸੀਂ ਉਸ ਚੱਕਰ ਚੋਂ ਬਾਹਰ ਆ ਰਹੇ ਹਾਂ। ਤੇ ਦੂਜਾ ਸਾਡਾ ਸੁਭਾਅ ਵੀ ਇਹਦੇ ਵਿੱਚ ਜਿਹੜਾ ਬਹੁਤ ਵੱਡਾ ਕਲਪਰੇਟ ਆ ਕਿ ਅਸੀਂ ਇੱਕ ਜਿਹੜੀ ਚੀਜ਼ ਸਿੱਖ ਲੈਂਦੇ ਹਾਂ, ਅਸੀਂ ਉਹਨੂੰ ਬਾਰ-ਬਾਰ ਕਰੀ ਜਾਂਦੇ ਹਾਂ ਨਿਰੰਤਰਤਾ ਨਾਲ।
ਹੂੰ ਹੂੰ
ਤੇ ਕੰਟੀਨਿਊਟੀ ਨਾ ਬਹੁਤ ਜ਼ਿਆਦਾ ਚੰਗੀ ਚੀਜ਼ ਵੀ ਨਹੀਂ ਹੈਗੀ ਜੇ ਪੰਜਾਬੀ ਹੱਥ ਲੱਗ ਜਾਵੇ।
ਬਿਲਕੁਲ।
ਅਸੀਂ ਇੱਕ ਰੀਸੋਰਸ ਬਹੁਤ ਕੁਝ ਕਰਦੇ ਹਾਂ।
ਹੂੰ ਹੂੰ
ਸੋ ਇਹ ਦੋ ਤਿੰਨ ਜਿਹੜੇ ਮੁੱਖ ਕਾਰਨ ਰਹੇ ਨੇ।
ਹੂੰ
ਪਰ ਸ਼ਾਇਦ ਮੈਨੂੰ ਹੁਣ ਲੱਗਦਾ ਕਿ ਜੇ ਅਸੀਂ ਨਾ ਨੇਚਰ ਨੂੰ ਬਚਾਉਣ ਦੀ, ਕੁਦਰਤ ਨੂੰ ਬਚਾਉਣ ਦੀ ਜਿਹੜੀ ਚੇਟਕ ਆ ਪੰਜਾਬੀਆਂ ਨੂੰ ਲਾ ਦਈਏ ਨਾ, ਤੇ ਸ਼ਾਇਦ ਉਹ ਇੱਧਰ ਨੂੰ ਹੋ ਜਾਣ।
ਹੂੰ ਹੂੰ ਬਿਲਕੁਲ।
ਤੇ ਮੈਂ ਉਹੀ ਜਿਹੜਾ ਨਾ ਕਿ ਸਾਨੂੰ ਦੇਖ ਕੇ ਸਿੱਖਣ ਵਾਲੀ ਗੱਲ ਆ।
ਵੀ ਮਤਲਬ ਦੇਖ ਕੇ ਸਿੱਖਣ ਵਾਲੀ ਗੱਲ ਹੈ। ਹਾਂ,
ਤੇ ਬਹੁਤ ਸਾਰੇ ਜਿਹੜੇ ਕਿਸਾਨ ਵੀਰ ਨੇ, ਬਹੁਤ ਸਾਰੇ ਜਿਹੜੇ ਕਾਸ਼ਤਕਾਰ ਨੇ, ਹੁਣ ਇਸ ਪਾਸੇ ਨੂੰ ਆਉਣ ਲੱਗ ਪਏ ਨੇ ਤੇ ਉਹ ਕੁਦਰਤੀ ਖੇਤੀ ਵਾਲੇ ਪਾਸੇ ਨੂੰ ਹੋ ਗਏ ਨੇ, ਤੇ ਉਹਨਾਂ ਦੀ ਦੇਖਾ ਦੇਖੀ ਲੋਕ ਕਰਨ ਵੀ ਲੱਗ ਗਏ ਨੇ।
ਆਉਣ ਲੱਗ ਪਏ ਨੇ। ਹੂੰ ਹੂੰ ਇਹ ਕਰਨ ਵੀ ਲੱਗ ਪਏ ਨੇ।
ਜੀ
ਜਿਵੇਂ ਬਈ ਤੁਸੀਂ ਵਿਚਰਦੇ ਹੋ, ਸਾਰਾ ਕੁਝ ਵੇਖਦੇ ਕਰਦੇ ਹੋ, ਨੌਜਵਾਨਾਂ ਦੇ ਨਾਲ ਤੁਹਾਡਾ ਵਾਹ ਵਾਸਤਾ ਚੰਗਾ ਰਹਿੰਦਾ ਹੈ, ਵਿਦੇਸ਼ਾਂ ਦੇ ਨਾਲ ਵੀ।
ਜੀ ਜੀ।
ਹੁਣ ਪੰਜਾਬ ਵਾਲੇ ਪਾਸੇ ਖਾਸ ਤੌਰ ਦੇ ਉੱਪਰ ਇਸ ਖਿੱਤੇ ਦੀ ਜੇਕਰ ਗੱਲ ਕਰੀਏ ਤਾਂ ਕਿੰਨਾ ਕੁ ਚੰਗੇ ਤਰੀਕੇ ਦੇ ਨਾਲ ਲੋਕਾਂ ਦੇ ਵੱਲੋਂ ਰਿਸਪੌਂਸ ਕੀਤਾ ਜਾਂਦਾ, ਖਾਸ ਤੌਰ ਦੇ ਉੱਪਰ ਨੌਜਵਾਨ ਪੀੜ੍ਹੀ? ਹਾਲਾਂਕਿ ਬਹੁਤਾਤ ਤਾਂ ਨੌਜਵਾਨ ਜਿਹੜੇ ਨੇ ਉਹ ਵਿਦੇਸ਼ਾਂ ਵਾਲੇ ਪਾਸੇ ਨੂੰ ਕੂਚ ਕਰ ਗਏ ਨੇ, ਪਰ ਜਿੰਨੇ ਕੁ ਇੱਥੇ ਨੇ ਉਹ ਸਮਝਦੇ ਨੇ ਇਸ ਚੀਜ਼ ਨੂੰ, ਸਮਝਣਾ ਚਾਹੁੰਦੇ ਨੇ, ਜਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਤਬਦੀਲੀਆਂ ਦਿਖਣਗੀਆਂ ਉਹਨਾਂ ਦੀ ਜ਼ਮੀਨੀ ਧਰਾਤਲ ਤੇ?
ਦੇਖੋ, ਬਿਲਕੁਲ ਬਹੁਤ ਬਹੁਤ ਵਧੀਆ ਕੁਐਸਚਨ ਹੈ ਇਹ। ਤੇ ਸਾਨੂੰ ਨਾ, ਮੈਂ 2 ਸਾਲ ਹੋ ਗਏ ਮੈਨੂੰ ਪੰਜਾਬ 'ਚ ਕੰਮ ਕਰਦੇ ਨੂੰ।
ਹੂੰ
ਹੁਣ ਮੈਂ ਜਦੋਂ ਡਰੱਗ ਦੀ ਪ੍ਰੋਬਲਮ ਸ਼ੁਰੂ ਹੋਈ ਸੀ, ਮੈਂ ਤੁਹਾਨੂੰ ਫਿਰ 10-12 ਸਾਲ ਪਿੱਛੇ ਲੈ ਕੇ ਜਾਣਾ ਚਾਹੁੰਦਾ, ਇਹਦਾ ਜਵਾਬ ਸ਼ਾਇਦ ਉੱਥੇ ਹੀ ਆ।
ਹੂੰ ਹੂੰ
ਜਦੋਂ ਡਰੱਗ ਦੀ ਪ੍ਰੋਬਲਮ ਸ਼ੁਰੂ ਹੋਈ ਸੀਗੀ, ਮੈਂ ਉਦੋਂ ਪੰਜਾਬ ਛੱਡਿਆ ਸੀ 2010 ਦੇ ਵਿੱਚ, ਤੇ ਮੇਰੇ ਉਸ ਤੋਂ ਬਾਅਦ ਕਰੀਬਨ 32-33 ਦੋਸਤ ਮਿੱਤਰ ਜਿਹੜੇ ਨੇ ਡਰੱਗ ਦੀ ਭੇਂਟ ਚੜ੍ਹ ਕੇ ਮਰ ਗਏ, ਵੱਡੇ ਘਰਾਂ ਦੇ, ਛੋਟੇ ਘਰਾਂ ਦੇ, ਮੱਧਮ ਘਰਾਂ ਦੇ।
ਹੂੰ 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 ਹੂੰ
ਤੇ ਹੁਣ ਕਈ ਐਸੇ ਨੇ ਜਿਹੜੇ ਪੋਡਕਾਸਟ ਸੁਣਦੇ ਨੇ ਇੱਦਾਂ ਦੇ, ਤੇ ਉਹ ਫਿਰ ਕੰਟੈਕਟ ਕਰਦੇ ਨੇ।
ਹੂੰ ਹੂੰ
ਤੇ ਮੇਰੇ ਇੱਕ, ਮੈਂ ਤੁਹਾਨੂੰ ਨਾਮ ਹੀ ਦੱਸ ਦਿੰਦਾ, ਮੇਰਾ ਇੱਕ ਬਹੁਤ ਵਧੀਆ ਸਕੂਲਮੇਟ ਆ ਨਵਦੀਪ, ਉਹ ਸਾਡੇ ਲੁਧਿਆਣੇ ਦਾ ਹੀ ਹੈ, ਤੇ ਉਹ ਗਾਹੇ ਬਗਾਹੇ ਕੰਟੈਕਟ ਕਰਦਾ ਰਹਿੰਦਾ, ਤੇ ਉਹ ਕੋਸ਼ਿਸ਼ ਕਰਦੀ ਹੈ ਕਿ ਉਹਨੂੰ ਹੱਲਾਸ਼ੇਰੀ ਦਈਏ, ਉਹ ਇਸ ਸਮੱਸਿਆ ਤੋਂ ਬਾਹਰ ਆਉਣਾ ਚਾਹੁੰਦਾ।
ਹੂੰ ਹੂੰ ਜੀ। ਜੀ। ਹਾਂ।
ਤੇ ਬਾਕੀ ਨਾ ਇੱਦਾਂ ਦੇ ਹੋਰ ਕਈ ਸਾਰੇ ਮੁੰਡੇ ਨੇ। ਤੇ ਇਹ ਤਾਂ ਇੱਕ ਜਿਹੜੇ ਨੌਜਵਾਨ ਵਿਗੜੇ ਵਾਪਸ ਆ ਰਹੇ ਨੇ।
ਹੂੰ
ਬਹੁਤ ਸਾਰੇ ਲੋਕਾਂ ਨੂੰ ਲੱਗਦਾ ਹੈ, ਅਸੀਂ ਕਈ ਵਾਰੀ ਲੈਕਚਰ ਦਿੰਦੇ ਹਾਂ ਕਿ ਜਿਹੜਾ ਡਰੱਗ ਐਡਿਕਸ਼ਨ ਹੈ ਨਾ, ਉਹਦੇ 'ਚ ਨੇਚਰ ਕੰਜ਼ਰਵੇਸ਼ਨ ਇੱਕ ਦਵਾਈ ਦੀ ਤਰ੍ਹਾਂ, ਰੈਮੇਡੀ ਦੀ ਤਰ੍ਹਾਂ ਕੰਮ ਕਰਦਾ।
ਹੂੰ ਬਿਲਕੁਲ।
ਸਾਡੇ ਇੱਕ ਕਹਾਵਤ ਹੈ ਨੇਚਰ ਜਿਹੜੀ ਕਮਿਊਨਿਟੀ ਹੈ ਨਾ ਕੰਜ਼ਰਵੇਸ਼ਨ ਵਾਲੀ, ਕਿ give your kid, teach your kid photography, ਆਪਣੇ ਬੱਚੇ ਨੂੰ ਫੋਟੋਗ੍ਰਾਫੀ ਸਿਖਾਓ, they will never have money for drugs.
ਹੂੰ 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 ਪੈਸੇ ਨਹੀਂ ਹੋਣਗੇ, ਬਿਲਕੁਲ।
ਉਹਨਾਂ ਕੋਲੇ ਨਸ਼ਾ ਖਰੀਦਣ ਦੇ ਪੈਸੇ ਨਹੀਂ ਬਚਣੇ, ਕਿਉਂਕਿ ਉਹ ਸਾਰਾ ਟਾਈਮ ਉਹ ਲੈਂਸ ਤੇ ਮਹਿੰਗੇ ਕੈਮਰੇ ਤੇ ਹੋਰ ਇਕਵਿਪਮੈਂਟ ਲੈਣ ਦੇ ਵਿੱਚ ਹੀ ਆਪਣਾ ਪੈਸਾ ਜ਼ਾਇਆ ਕਰਨਗੇ, ਤੇ ਕਿਉਂਕਿ ਸ਼ੌਂਕ ਆ।
ਹੂੰ ਜੀ। ਹੂੰ
ਤੇ ਸਾਡੀ ਪੰਜਾਬੀ 'ਚ ਸਭ ਤੋਂ ਭੈੜੀ ਇੱਕ ਆਦਤ ਹੋ ਗਈ, ਅਸੀਂ ਸ਼ੌਂਕ ਮਾਰ ਲਏ, ਮਿਹਨਤ ਕਰਕੇ ਸ਼ੌਂਕ ਕਮਾਉਣੇ ਮਾਰ ਲਏ।
ਹੂੰ
ਸਾਨੂੰ ਐ ਕਿ ਕਿੱਲਾ ਵੇਚਿਆ ਤੇ ਚਲੋ ਅਸੀਂ ਕੁਛ ਕਿਤੋਂ ਵੀ ਪੈਸੇ ਹੋਰ ਪਾਸਿਓਂ ਆਏ ਤੇ ਉਹ ਅਸੀਂ ਸ਼ੌਂਕ ਪੂਰੇ ਕਰ ਲੈਂਦੇ ਦੇਖਾ ਦੇਖੀ, ਤੇ ਉਹ ਸ਼ਾਇਦ ਸਾਨੂੰ ਬਦਲਣਾ ਪੈਣਾ।
ਹੂੰ
ਪਰ ਜਿਹੜੇ ਭਾਜੀ ਨੌਜਵਾਨ ਨਾ, ਕਈ ਅੱਜ ਕੱਲ੍ਹ ਦੇ ਬੱਚੇ ਜ਼ਿਆਦਾ ਸੁਹਿਰਦ ਨੇ, ਜ਼ਿਆਦਾ ਅਵੇਅਰ ਨੇ, ਛੋਟੇ ਛੋਟੇ ਬੱਚਿਆਂ ਨੂੰ ਉਹ ਗੱਲਾਂ ਪਤਾ ਨੇ ਜਿਹੜੀਆਂ ਸਾਨੂੰ ਆਪਣੀ ਗ੍ਰੈਜੂਏਸ਼ਨ ਟਾਈਮ 'ਚ ਆ ਕੇ ਸਮਝ ਆਈਆਂ।
ਹੂੰ ਹੂੰ ਹੂੰ
ਉਹ ਬੱਚੇ ਅੱਜ 7ਵੀਂ 8ਵੀਂ ਕਲਾਸ ਦੇ ਵਿੱਚ ਅਵੇਅਰ ਨੇ ਉਸ ਗੱਲਾਂ ਨੂੰ।
ਜੀ।
ਚੱਕਰ ਬਸ ਇਹ ਹੈ ਕਿ ਉਹਨਾਂ ਨੂੰ ਕੋਈ ਨਾ ਕੋਈ ਸੇਧ ਦੇਣ ਵਾਲਾ ਚਾਹੀਦਾ ਜਿਹੜਾ ਉਹਨਾਂ ਨੂੰ ਐਕਚੁਅਲੀ ਉਸ ਪਾਸੇ ਲਾ ਦੇਵੇ।
ਹੂੰ
ਸਾਡੀ ਜਿਹੜੀ ਹੁਣ ਰੇਸ ਹੈ ਉਹ ਸਿਰਫ ਇੰਨੀ ਕੁ ਆ ਕਿ 10 ਕੁ ਸਾਲ ਅਸੀਂ ਇਸ ਤਰਾਸਦੀ ਨੂੰ ਥੋੜ੍ਹਾ ਹੋਲਡ ਕਰ ਲਈਏ, ਜਦ ਤੱਕ ਇਹ ਜਿਹੜੇ ਬੱਚੇ ਜਵਾਨ ਹੋ ਰਹੇ ਨੇ ਇਹਨਾਂ ਨੇ ਕੋਈ ਟੈਕਨੋਲੋਜੀ ਡਿਵੈਲਪ ਕਰ ਲੈਣੀ ਹੈ, ਤੇ ਇਹ ਆਪਣਾ ਜਿਹੜਾ ਸਰਵਾਈਵਲ ਆ ਉਹ ਕਰ ਲੈਣਗੇ ਅਗਲੀ ਆਉਂਦੀ ਵਾਲੀਆਂ ਪੀੜ੍ਹੀਆਂ ਦੇ ਵਿੱਚ।
ਹੂੰ ਬਿਲਕੁਲ। ਹੂੰ
ਤੇ ਨੌਜਵਾਨ ਇਸ ਪਾਸੇ ਨੂੰ ਕਾਫੀ ਜ਼ਿਆਦਾ ਉਤਸੁਕਤਾ ਨਾਲ ਆਉਂਦੇ ਨੇ।
ਹੂੰ
ਸਾਨੂੰ ਨਵੇਂ ਤੋਂ ਨਵਾਂ ਬੱਚਾ, ਨਵੇਂ ਤੋਂ ਨਵਾਂ ਨੌਜਵਾਨ ਜਿਹੜਾ ਉਹ ਟੱਕਰਦਾ ਜਦੋਂ ਅਸੀਂ ਫੀਲਡ 'ਚ ਜਾਂਦੇ ਹਾਂ, ਤੇ ਲੋਕਾਂ ਦੇ ਬਹੁਤ ਸਾਰੇ ਸਵਾਲ ਆ ਬੱਚਿਆਂ ਦੇ, ਉਹਨਾਂ ਦੇ ਬਹੁਤ ਸਾਰੇ ਆਈਡੀਆਜ਼ ਨੇ, ਤੇ ਉਹਨਾਂ ਨੂੰ ਇਨਕੈਸ਼ ਕਰਕੇ ਆਮ ਸ਼ੋਰ ਕਿ ਅਸੀਂ ਅਗਲੇ ਜਿਹੜਾ ਫਿਊਚਰ ਆ ਨਾ, ਗ੍ਰੀਨ ਫਿਊਚਰ ਆ, ਉਹਦੇ ਵਾਲੇ ਪਾਸੇ ਵੱਧ ਸਕਦੇ ਹਾਂ।
ਹੂੰ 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 ਹੂੰ
ਪਰ ਜਿਹੜੀ ਪਾਲਿਸੀ ਮੇਕਿੰਗ 'ਤੇ ਪ੍ਰੋਬਲਮ ਆ ਨਾ, ਉਹ ਇੱਕ ਵੱਡਾ ਇੱਕ ਇਸ਼ੂ ਆ।
ਹੂੰ ਮੈਂ ਉੱਥੇ ਆਉਣ ਲੱਗਾ ਸੀ।
ਜੀ।
ਸਰਕਾਰਾਂ, ਬਹੁਤ ਸਾਰੇ ਸੱਜਣਾ ਦੋਸਤਾਂ ਮਿੱਤਰਾਂ ਬੇਲੀਆਂ ਨਾਲ ਇੱਦਾਂ ਗੱਲ ਹੁੰਦੀ ਆ, ਬਹੁਤ ਸਾਰੇ ਆਈਡੀਆਜ਼ ਨੇ, ਹਰੇਕ ਬੰਦਾ ਕਹਿੰਦਾ ਹੈ ਕਿ ਮੈਂ ਇੱਦਾਂ ਦੀਆਂ ਚੀਜ਼ਾਂ ਤੋਂ ਭਰਪੂਰ ਹਾਂ, ਹਾਲਾਂਕਿ ਕਿੰਨਿਆਂ ਦੀਆਂ ਸਾਰਥਕ ਸਿੱਧ ਹੁੰਦੀਆਂ ਨੇ ਉਹ ਅਲੱਗਾ ਗੱਲ ਹੈ। ਤੁਸੀਂ ਹੁਣ ਇਸ ਪ੍ਰੋਜੈਕਟ ਦੇ ਉੱਪਰ ਗੱਲ ਕਰ ਰਹੇ ਹੋ, ਕੰਮ ਕਰ ਰਹੇ ਹੋ ਲਗਾਤਾਰ, ਤੁਹਾਨੂੰ ਕਾਫੀ ਲੰਬਾ ਸਮਾਂ ਹੋ ਚੱਲਿਆ ਹੈ। ਸਰਕਾਰ ਦੇ ਨਾਲ ਕਿਸੇ ਤਰੀਕੇ ਦਾ ਕੋਈ ਤਾਲਮੇਲ ਬਣਿਆ? ਇਹ ਸਾਰੇ ਆਈਡੀਆਜ਼ ਉਹਨਾਂ ਦੇ ਨਾਲ ਕਿਸੇ ਤਰੀਕੇ ਦੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕੀਤੀ? ਜੇ ਕੀਤੀ ਤਾਂ ਕਿੰਨਾ ਕੁ ਰਿਸਪੌਂਸ ਹੈ?
ਦੇਖੋ, ਇਹ ਹਲੇ ਪਾਈਪਲਾਈਨ ਦੇ ਵਿੱਚ ਚੀਜ਼ਾਂ ਬਹੁਤ ਸਾਰੀਆਂ, ਮੈਂ ਕਿਸੇ ਸਰਕਾਰ ਦੇ ਖਿਲਾਫ ਵੀ ਨਹੀਂ ਬੋਲਣਾ ਚਾਹੁੰਦਾ।
ਹੂੰ ਹੂੰ
ਕਾਰਨ ਕੀ ਹੈ ਕਿ ਕਈ ਵਾਰੀ ਵੱਧ ਕਹੀ ਗੱਲ ਸ਼ਾਇਦ ਕਿਤੇ ਪ੍ਰੋਜੈਕਟ ਨੂੰ ਜਾਂ ਉਸ ਲੀਹ ਤੇ ਜਾਂਦੀ ਗੱਡੀ ਨੂੰ ਨੁਕਸਾਨ ਸਮਾਂ ਲੱਗਦਾ।
ਉਹਦਾ ਵੀ ਚੰਗੇ ਕੰਮ ਨੂੰ ਥੋੜ੍ਹਾ ਜਿਹਾ ਸਮਾਂ ਵੱਧ ਲੱਗ ਜਾਂਦਾ, ਇਹ ਕਹਿ ਕੇ ਸਬਰ ਕਰ ਸਕਦੇ।
ਬਿਲਕੁਲ ਕਰ ਸਕਦੇ ਹਾਂ। ਮੈਂ ਕਾਫੀ ਸਾਲਾਂ ਤੋਂ ਨੌਕ ਕਰਨ ਦੀ ਕੋਸ਼ਿਸ਼ ਕਰ ਰਿਹਾ ਸਰਕਾਰ ਦੇ ਦਰਵਾਜ਼ੇ ਦੇ ਉੱਪਰ।
ਹੂੰ
ਕਈ ਸਾਰੀ ਚੀਜ਼ਾਂ ਨੇ, ਜਿਵੇਂ ਸਾਨੂੰ ਕੇਂਦਰ ਸਰਕਾਰ ਤੋਂ ਤਾਂ ਮਦਦ ਮਿਲਦੀ ਹੈ, ਐਵੇਂ ਤੁਹਾਨੂੰ ਝੂਠ ਕਹੀਏ, ਕੇਂਦਰ ਸਰਕਾਰ ਤੋਂ ਇਸ ਚੀਜ਼ ਦਾ ਫੰਡ ਵੀ ਆਉਂਦਾ, ਪੈਸਾ ਵੀ ਆਉਂਦਾ, ਤੇ ਕੇਂਦਰ ਸਰਕਾਰ ਉਹਦੇ ਕੋਲ CSR fund ਵੀ ਬਥੇਰਾ ਹੈਗਾ।
ਹੂੰ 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 ਹੂੰ
ਜਿਹੜੀ ਸਟੇਟ ਗਵਰਨਮੈਂਟ ਹੈ ਨਾ, ਮੈਨੂੰ ਥੋੜ੍ਹੀ ਜਿਹੀ ਨਾਰਾਜ਼ਗੀ ਵੀ ਕਹਿ ਲਓ ਇਹਦੇ ਤੋਂ ਹੈਗੀ ਆ, ਤੇ ਮੈਂ ਬਹੁਤ ਸਾਫ਼ ਸ਼ਬਦਾਂ ਤੇ ਕਹਿਣਾ ਚਾਹੁੰਦਾ ਕਿ ਸਟੇਟ ਗਵਰਨਮੈਂਟ ਥੋੜ੍ਹੀ ਜਿਹੀ ਨਾ, ਉਹਨਾਂ ਨੂੰ ਅਪਰੋਚ ਕਰਨਾ ਇੰਨਾ ਸੌਖਾ ਨਹੀਂ ਲੱਗਦਾ ਜਿੰਨਾ ਦਿਖਾਇਆ ਜਾਂਦਾ।
ਹੂੰ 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 ਹੂੰ
ਮੈਂ ਪੰਜਾਬ ਆਇਆ ਇਸ ਕਰਕੇ ਸੀਗਾ ਕਿ ਸ਼ਾਇਦ ਇੱਥੋਂ ਦੀ ਸਟੇਟ ਗਵਰਨਮੈਂਟ ਤੋਂ ਕੋਈ ਹੈਲਪ ਹੋ ਸਕਦੀ ਹੋਊਗੀ, ਤੇ ਲੋਕਾਂ ਨੇ ਸਾਨੂੰ ਸੁਣਿਆ, ਸਾਨੂੰ ਵੱਡੇ ਲੀਡਰਸ ਨੇ ਜਿਹੜੇ ਨੇ ਟਾਈਮ ਦਿੱਤਾ ਆ ਜ਼ਰੂਰ, ਤੇ ਉਹ ਸਾਰੀ ਚੀਜ਼ਾਂ ਹਾਲੇ ਪਾਈਪਲਾਈਨ 'ਚ ਆ।
ਹੂੰ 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 ਜੀ।
ਪਰ ਜੇ ਮੈਂ ਕਹਿ ਦਾਂ ਕਿ ਮੈਂ ਉਸ ਚੀਜ਼ ਨੂੰ ਜ਼ਮੀਨੀ ਧਰਾਤਲ ਦੇ ਉੱਪਰ ਸੱਚਾਈ 'ਚ ਕਨਵਰਟ ਕਰ ਚੁੱਕਿਆ, ਉਹਦੀ ਸਪੀਡ ਹਾਲੇ ਸਲੋ ਹੈ ਜੀ।
ਹੂੰ ਹੂੰ ਜਾਂਦੇ ਜਾਂਦੇ ਦਰਸ਼ਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਤੇ
ਜੇਕਰ ਇੱਕ ਆਮ ਇਨਸਾਨ ਹੈ, ਉਹਦੀ ਦਿਨਚਰਿਆ, ਵਿਚਾਰਾ ਡਿਊਟੀ ਕਰਦਾ ਹੈ, ਆਪਣੀ ਨੌਕਰੀ ਕਰਦਾ ਹੈ, ਉਹ ਕਿਵੇਂ ਛੋਟੇ ਛੋਟੇ ਕਦਮ ਪੁੱਟ ਕੇ ਨੇਚਰ ਦੇ ਨਾਲ ਜੁੜਿਆ ਵੀ ਰਵੇ ਤੇ ਆਪਣੇ ਪੱਧਰ ਦੇ ਉੱਪਰ ਹੀ ਕੁਝ ਕੋਸ਼ਿਸ਼ਾਂ ਇੱਦਾਂ ਦੀਆਂ ਕਰੇ, ਉਹਦੇ ਮਨ ਨੂੰ ਤਸੱਲੀ ਤਾਂ ਹੋਵੇ, ਨਾਲ ਦੀ ਨਾਲ ਨੇਚਰ ਦਾ ਵੀ ਮਾੜਾ ਮੋਟਾ ਕੁਝ ਬਚੇ।
ਬਿਲਕੁਲ, ਸਾਡੇ 'ਚੋਂ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦੇ ਆਪਦੇ ਘਰ ਨੇ, ਚਾਹੇ 100 ਗਜ 50 ਗਜ ਦਾ ਪਲਾਟ ਵੀ ਹੈਗਾ।
ਹੂੰ
ਮੈਂ ਬੜੀ ਛੋਟੀ ਜਿਹੀ ਗੱਲ ਤੋਂ ਸ਼ੁਰੂ ਕਰਦਾ।
ਹੂੰ
ਤੁਸੀਂ ਨਾ ਆਪਣੇ ਘਰ ਦੇ ਵਿੱਚ ਇਕੋ ਫਰੂਟ ਪਾਰਕ ਲਾ ਸਕਦੇ ਹੋ।
ਹੂੰ
ਉਹਦਾ ਕਿਵੇਂ ਹੋ ਸਕਦਾ ਕਿ ਤੁਹਾਡੇ ਘਰਾਂ ਦੇ ਵਿੱਚ ਅੱਜ ਕੱਲ੍ਹ ਬਹੁਤ ਸਾਰੇ ਸਬਸਟ੍ਰੇਟ ਮਿਲਦੇ ਨੇ, ਜਿਵੇਂ ਕੋਕੋਪੀਟ ਹੋ ਗਿਆ, ਗੋਹੇ ਦੀ ਖਾਦ ਹੋ ਗਈ, ਚੌਲਾਂ ਦਾ ਜਿਹੜਾ ਫੱਕ ਹੁੰਦੀ ਆ ਉਹ ਹੋ ਜਾਂਦੀ ਹੈ।
ਹੂੰ ਹੂੰ ਹੂੰ
ਇਹ ਸਾਰਾ ਕੁਝ ਮਿਕਸ ਕਰਕੇ ਥੋੜ੍ਹੀ ਜਿਹੀ ਮਿੱਟੀ ਪਾ ਕੇ ਤੁਸੀਂ ਘਰਾਂ ਦੇ ਵਿੱਚ ਹਾਈਬ੍ਰਿਡ ਫਰੂਟ ਲਾ ਸਕਦੇ ਹੋ।
ਹੂੰ
ਇਹਨਾਂ ਹਾਈਬ੍ਰਿਡ ਫਰੂਟਸ ਦਾ ਫਾਇਦਾ ਕੀ ਹੈ ਕਿ ਤੁਹਾਡੇ ਬੱਚਿਆਂ ਨੂੰ ਆਪ ਦੇ ਲਈ ਖਾਣ ਦੇ ਲਈ ਪੈਸਟੀਸਾਈਡ ਫ੍ਰੀ ਆਰਗੈਨਿਕ ਫਰੂਟ ਮਿਲਦਾ ਰਹੂਗਾ।
ਹੂੰ ਹੂੰ ਔਰਗੈਨਿਕ ਫੂਡ, ਹਾਂ।
ਪਹਿਲੀ ਚੀਜ਼ ਤਾਂ ਤੁਸੀਂ ਆਪਣੇ ਜਿਹੜੇ ਬੱਚਿਆਂ ਨੂੰ ਤੁਸੀਂ ਬਹੁਤ ਪਿਆਰ ਕਰਦੇ ਹੋ ਉਹਨਾਂ ਦੇ ਲਈ ਇਹ ਕਰ ਸਕਦੇ ਹੋ।
ਹੂੰ ਕਰ ਸਕਦੇ ਹਾਂ।
ਅੰਗੂਰ ਇੱਕ ਵੱਡੀ ਐਗਜ਼ਾਮਪਲ ਆ। ਅੰਗੂਰ ਇੱਕ ਐਸਾ ਫਰੂਟ ਆ ਜਿਹੜਾ ਪੈਸਟੀਸਾਈਡ ਦੇ ਲੋਡ ਨਾਲ ਭਰਿਆ ਪਿਆ, ਪੂਰੀ ਦੁਨੀਆ 'ਚ ਇਹਦੀ ਹੀ ਹਾਲਤ ਹੈ।
ਹੂੰ ਜੀ।
ਇਹਨੂੰ ਪਕਾਉਣ ਲਈ, ਬਣਾਉਣ ਲਈ, ਉਗਾਉਣ ਲਈ ਬਹੁਤ ਸਾਰੇ ਪੈਸਟੀਸਾਈਡ ਯੂਜ਼ ਕੀਤੇ ਜਾਂਦੇ ਆ, ਬੜੇ ਸਾਰੇ ਆਰਟੀਫਿਸ਼ੀਅਲ ਹਾਰਮੋਨ ਯੂਜ਼ ਕੀਤੇ ਜਾਂਦੇ ਆ।
ਕੀਤੇ ਜਾਂਦੇ। ਹੂੰ
ਉਹ ਤੁਹਾਡਾ ਬੱਚਾ ਜਦੋਂ ਖਾਂਦਾ ਤੇ ਉਹਦੇ 'ਤੇ ਅਸਰ ਪੈਂਦਾ।
ਹੂੰ
ਤੇ ਤੁਸੀਂ ਜ਼ਰੂਰ ਇੱਕ ਪ੍ਰੈਕਟਿਸ ਆਪਣੀ 'ਚ ਅਪਣਾਓ ਕਿ ਇਹ ਕਰੋ। ਸੈਕਿੰਡ, ਜਦੋਂ ਤੁਸੀਂ ਗੱਡੀਆਂ 'ਚ ਸਫ਼ਰ ਕਰਦੇ ਹੋ ਨਾ, ਹੁਣ ਆਪਾਂ ਸਾਰਿਆਂ ਨੇ ਮਹਿੰਗੀਆਂ ਮਹਿੰਗੀਆਂ ਕਾਰਾਂ ਰੱਖੀਆਂ, ਤੇ ਇਹ ਮੇਰਾ ਉਸ ਐਲੀਟ ਕਮਿਊਨਿਟੀ ਨੂੰ ਮੈਸੇਜ ਆ ਕਿ ਤੁਸੀਂ ਕਾਈਂਡਲੀ ਆਪਣੀ ਗੱਡੀ ਦੇ ਵਿੱਚ ਇੱਕ ਡਸਟਬਿਨ ਲਾਓ, ਤੇ ਜਦੋਂ ਵੀ ਤੁਸੀਂ ਕਿਤੇ ਜਾਂਦੇ ਹੋ ਤੇ ਤੁਹਾਡੀ ਮਹਿੰਗੀ ਕਾਰ ਦੇ ਵਿੱਚ ਜਦੋਂ ਕੋਈ ਬੋਟਲ ਬਾਹਰ ਥਰੋ ਕੀਤੀ ਜਾਂਦੀ ਹੈ ਨਾ, ਤੇ ਉਹ ਤੁਹਾਡਾ ਸਾਰਾ ਜਿਹੜਾ ਉਹ ਪੋਸ਼ਿਟੀ ਹੈ ਨਾ, ਉਹ ਜਿਹੜਾ ਤੁਸੀਂ ਸਿਰਜਿਆ ਆਪਦੇ ਆਪ ਨੂੰ ਵਧੀਆ ਦਿਖਾਉਣ ਦਾ, ਉਹ ਉਸੇ ਵੇਲੇ ਜ਼ੀਰੋ ਹੋ ਜਾਂਦਾ।
ਹੂੰ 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 ਹੂੰ
ਤੇ ਉਹ ਇੱਕ ਚੀਜ਼ ਜਿਹੜੀ, ਇਹ ਦੋ ਚੀਜ਼ਾਂ ਕੋਈ ਵੀ ਕਰ ਲਵੇ ਤੇ ਇਹੀ ਇੱਕ ਸਟਾਰਟਅਪ, ਤੇ ਇਹ ਤੋਂ ਤੁਸੀਂ ਡਿਪਰੈਸ਼ਨ ਤੋਂ ਵੀ ਬਚ ਸਕਦੇ ਹੋ, ਤੇ ਜੇ ਤੁਸੀਂ ਚੰਗਾ ਫਰੂਟ ਖਾਓਗੇ, ਚੰਗੇ ਥਾਟ ਆਉਣਗੇ ਤੁਹਾਡੇ ਅੰਦਰ ਤੇ ਐਨਰਜੀ ਬਣੀ ਰਹੇਗੀ, ਤੇ ਆਬਵੀਅਸਲੀ ਤੁਸੀਂ ਫਿਰ ਉਹ ਪ੍ਰੋਡਕਟਿਵ ਐਨਰਜੀ ਕਿਤੇ ਹੋਰ ਯੂਜ਼ ਕਰ ਸਕਦੇ ਹੋ।
ਹੂੰ ਹੂੰ ਜੀ ਬਿਲਕੁਲ ਬਾਈ, ਬਹੁਤ ਸੋਹਣੇ ਤਰੀਕੇ ਦੇ ਨਾਲ ਤੁਸੀਂ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਸਮਝਾਈਆਂ ਨੇ, ਦੱਸੀਆਂ ਨੇ। ਮੇਰੇ ਵੀ ਗਿਆਨ ਦੇ ਵਿੱਚ ਵਾਧਾ ਹੋਇਆ ਤੇ ਉਮੀਦ ਕਰਦੇ ਹਾਂ ਦਰਸ਼ਕਾਂ ਦੇ ਗਿਆਨ ਦੇ ਵਿੱਚ ਵੀ ਵਾਧਾ ਹੋਇਆ ਹੋਵੇਗਾ। ਇਹ ਨਿੱਕੇ ਨਿੱਕੇ ਕਦਮਾਂ ਦੇ ਨਾਲ, ਨਿੱਕੀਆਂ ਨਿੱਕੀਆਂ ਕੋਸ਼ਿਸ਼ਾਂ ਦੇ ਨਾਲ ਵੱਡੀ ਪਲਾਂਘ ਪੱਟੀ ਜਾ ਸਕਦੀ ਹੈ। ਸੋ ਇਸ ਨਾਲ ਬਾਈ ਹੋਰਾਂ ਦੇ ਸਟੂਡੀਓ ਦੇ ਵਿੱਚ ਆਉਣ ਦੇ ਲਈ ਤੁਹਾਡਾ ਧੰਨਵਾਦ ਬਾਈ, ਆਪਣੇ ਤਮਾਮ ਐਕਸਪੀਰੀਅੰਸ ਨੂੰ ਸਾਂਝਾ ਕਰਨ ਦੇ ਲਈ, ਤੇ ਜਿਹੜੀ ਆਸ ਦੇ ਨਾਲ, ਜਿਹੜੀ ਮੁਰਾਦ ਦੇ ਨਾਲ ਤੁਸੀਂ ਲੱਗੇ ਹੋਏ ਹੋ, ਉਹਨੂੰ ਵੀ ਜਲਦੀ ਬੂਰ ਪਵੇ। ਤੇ ਸਰਕਾਰ ਨੂੰ ਵੀ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ, ਜੇਕਰ ਕਿਸੇ ਤਰੀਕੇ ਸਲੀਕੇ ਦੇ ਨਾਲ ਇਹ ਆਵਾਜ਼ ਉੱਥੇ ਤੱਕ ਪਹੁੰਚਦੀ ਹੋਵੇ ਤਾਂ ਜ਼ਰੂਰ ਜਿਹੜੀਆਂ ਦਿੱਕਤਾਂ, ਪਰੇਸ਼ਾਨੀਆਂ, ਹਲਕੀਆਂ ਰੋੜੀਆਂ ਜਿਹੜੀਆਂ ਉਸ ਪਾਈਪਲਾਈਨ ਦੇ ਵਿੱਚ ਵੜੀਆਂ ਨੇ, ਉਹਨੂੰ ਥੋੜ੍ਹਾ ਜਿਹਾ ਲਾਂਭੇ ਕੀਤਾ ਜਾਵੇ ਤਾਂ ਕਿ ਪੰਜਾਬ ਦੇ ਭਵਿੱਖ ਨੂੰ ਸਵਾਰਨ ਦੇ ਵਿੱਚ ਨਵੀਆਂ ਸੋਚਾਂ ਨੂੰ ਨਵੇਂ ਤਰੀਕੇ ਦੇ ਨਾਲ ਜ਼ਮੀਨੀ ਧਰਾਤਲ ਦੇ ਉੱਪਰ ਉਤਾਰਨ ਦੀ ਸਾਰੀ ਗਤੀਵਿਧੀ ਜਿਹੜੀ ਆ ਉਹ ਸੰਪੰਨ ਹੋਵੇ। ਸੋ ਬਾਈ ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਤੁਸੀਂ ਆਪਣਾ ਸਮਾਂ ਦੇ ਕੇ ਸਟੂਡੀਓ ਦੇ ਵਿੱਚ ਮਿਲੇ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਸੋ ਇਹ ਸਨ ਬਾਈ ਸੁਨਾਲ ਹੋਰੀ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ। ਗੱਲਬਾਤ ਬੜੇ ਚੰਗੇ ਤਰੀਕੇ ਦੇ ਨਾਲ ਉਹਨਾਂ ਨੇ ਦੱਸਣ ਦੀ, ਸਮਝਾਉਣ ਦੀ, ਦਿਖਾਉਣ ਦੀ ਵੀ ਕੋਸ਼ਿਸ਼ ਕੀਤੀ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਜੇਕਰ ਅਸੀਂ ਲਾਗੂ ਕਰੀਏ ਤਾਂ ਬਹੁਤ ਸਾਰੀਆਂ ਸਥਿਤੀਆਂ ਤੋਂ ਆਪ ਮੁਹਾਰੇ ਹੀ ਅਸੀਂ ਛੁੱਟ ਸਕਦੇ ਹਾਂ, ਬਲਕਿ ਸਰਕਾਰਾਂ ਨੂੰ ਦੋਸ਼ ਦੇਣ ਦੇ ਉੱਪਰ ਜਾਂ ਫਿਰ ਗੁਆਂਢੀਆਂ ਨੂੰ ਦੋਸ਼ ਦੇਣ ਦੇ ਉੱਪਰ ਜਾਂ ਫਿਰ ਗਾਹੇ ਬਗਾਹੇ ਜਿਹੜੀਆਂ ਚੀਜ਼ਾਂ ਦੇ ਉੱਪਰ ਅਸੀਂ ਚੀਜ਼ਾਂ ਨੂੰ ਥੋਪਣ ਦੀ ਕੋਸ਼ਿਸ਼ ਕਰਦੇ ਹਾਂ, ਉਹ ਵੀ ਸ਼ਾਇਦ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਹੱਲ ਹੋ ਜਾਣਗੀਆਂ। ਉਮੀਦ ਕਰਦੇ ਹਾਂ ਇਹ ਖਾਸ ਪੇਸ਼ਕਸ਼ ਜਿਹੜੀ ਹੈ ਤੁਹਾਡੇ ਲਈ ਲਾਹੇਵੰਦ ਸਾਬਿਤ ਹੋਈ ਹੋਵੇਗੀ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ, ਆਪਣਾ ਸਮਾਂ ਤੁਸੀਂ ਸਾਡੇ ਨਾਲ ਸਾਂਝਾ ਕੀਤਾ। ਧੰਨਵਾਦ।